ਲਓ ਜੀ, ਆਹ ਆਏ ਨੇ ਚਿੱਬੜ ਪੰਮੀ ਭੈਣ ਜੀ ਕੋਲੋਂ। ਪੰਮੀ ਭੈਣ ਜੀ ਨੂੰ ਤੁਸੀਂ ਸਾਰੇ ਜਾਣਦੇ ਹੋ। ਅੱਜ ਉਹਨਾਂ ਨੇ ਸਾਡੇ ਲਈ ਚਿੱਬੜ ਭੇਜੇ ਆ ਇਹ। ਠੀਕ ਹੈ ਜੀ।
ਚਟਨੀ ਬਣਾਵਾਂਗੇ ਸਵੇਰੇ।
ਹਾਂ, ਕੱਲ ਨੂੰ ਆਪਾਂ ਚਿੱਬੜਾਂ ਦੀ ਚਟਨੀ ਬਣਾਵਾਂਗੇ, ਫਿਰ ਤੁਹਾਨੂੰ ਦਿਖਾਵਾਂਗੇ। ਤੇ ਆਹ ਉਹਨਾਂ ਦੀ ਤਾਜੀ ਤਾਜੀ ਮੱਝ ਸੂਈ ਹੈ ਤੇ ਬੌਲੀ ਬਣਾਉਣ ਵਾਸਤੇ ਉਹਨਾਂ ਨੇ ਇਹ ਦੁੱਧ ਭੇਜਿਆ ਤੇ ਜਿਹਦੀ ਬੌਲੀ ਆਪਾਂ ਬਣਾ ਲਈ। ਬੌਲੀ ਆਹ ਦੇਖ ਹਨਾ, ਫਟਿਆ ਜਿਹਾ ਤਾਂ ਹੈਗਾ।
ਥੋੜਾ
ਕਿੱਥੇ ਆ ਉਹ ਬਾਕੀ ਦਾ? ਫਰਿੱਜ 'ਚ ਅੱਛਾ।
ਬਾਕੀ ਮੈਂ ਅੰਦਰ ਰੱਖੇ, ਉੱਥੇ ਠਰ ਜੂਗਾ। ਫਰਿੱਜ 'ਚ ਰੱਖ ਦਿਆਂਗੇ, ਤੜਕੇ ਪੀ ਲਈ। ਹੁਣ ਪੀਵੇਂਗੀ?
ਆਹ ਬਣਾਈ ਹੋਈ ਆ ਜੀ ਆਪਣੀ ਘੀਏ ਦੀ ਤੇ ਛੋਲਿਆਂ ਦੀ ਦਾਲ ਮਿਕਸ ਕਰੀ ਹੋਈ ਹੈ।
ਕੱਦੂ ਛੋਲੇ
ਤੇ ਹਾਂ, ਮੈਂ ਤਾਂ ਹੁਣ ਪੀਉਂਗੀ, ਮੈਨੂੰ ਤਾਂ ਬਹੁਤ ਸਵਾਦ ਲੱਗਦਾ ਹੈ।
ਪੀ ਲਈ। ਹੋਰ ਪਿਆ ਉੱਥੇ। ਇੱਥੇ ਰੱਖ ਲੈ।
ਅੱਜ ਬੀਬੀ ਨੇ ਪਾਇਆ ਹੋਇਆ ਨਵਾਂ ਸੂਟ। ਦੱਸਿਓ ਜੀ, ਬੀਬੀ ਦੇ ਨਵਾਂ ਸੂਟ ਕਿੰਨਾ ਸੋਹਣਾ ਲੱਗਿਆ ਤੁਹਾਨੂੰ?
ਹੈਂ?
ਮੈਨੂੰ ਤਾਂ ਅੱਜ ਬੜਾ ਸੋਹਣਾ ਲੱਗਿਆ ਬੀਬੀ ਦੇ ਨਵਾਂ ਸੂਟ ਪਾਇਆ। ਕਲਰ ਹੀ ਬੜਾ ਜ਼ਿਆਦਾ ਸੋਹਣਾ ਹੈ। ਬੀਬੀ ਦਾ ਜਮਾ ਐਨ ਕੁੜੀ ਚਿੜੀ ਬਣੀ ਫਿਰਦੀ ਹੈ ਬੀਬੀ ਦਾ, ਕੁੜੀ ਚਿੜੀ ਬਣੀ ਫਿਰਦੀ ਹੈ
ਹੈਂ? ਆਹੋ, ਨਵਾਂ ਸੂਟ ਪਾਇਆ।
ਬੀਬੀ ਦਾ ਸੂਟ ਬੜਾ ਜ਼ਿਆਦਾ, ਸੱਚੀ ਬੀਬੀ ਬੜਾ ਸੋਹਣਾ ਲੱਗ ਰਿਹਾ।
ਅੱਛਾ, ਸਿਉਂਤਾ ਸੋਹਣਾ।
ਹੋਰ ਬੀਬੀ ਦੀ ਭਤੀਜ ਨੂੰ ਉਹਨੇ ਸਿਉਂ ਕੇ ਭੇਜਿਆ ਸੰਦੀਪ ਨੇ, ਤੇ ਬੀਬੀ ਪਾ ਕੇ ਖੁਸ਼ ਹੋਈ ਫਿਰਦੀ ਆ ਅੱਜ ਆਪਦੀ ਭਤੀਜ ਨੂੰ ਦਾ ਬਣਾਇਆ ਸੂਟ।
ਹੋਰ ਵਿਚਾਰੀ ਨੇ
ਹਾਂ, ਤੇ ਸੂਟ ਬਹੁਤ ਸੋਹਣਾ ਲੱਗਦਾ।
ਪੁੱਛਿਆ ਵੀ ਵਿਚਾਰੀ ਨੇ ਕੱਲ ਫੋਨ ਕਰਕੇ, ਦੱਸਿਆ ਨਹੀਂ ਭੂਜੀ, ਭੂਆ ਜੀ ਦੱਸਿਆ ਨਹੀਂ ਤੁਸੀਂ।
ਹਾਂ, ਸੂਟ ਬਹੁਤ ਸੋਹਣਾ ਲੱਗਦਾ।
ਮੈਂ ਕਿਹਾ ਕੱਲ ਨੂੰ ਪਾਉਂਗੀ, ਫਿਰ ਦੱਸੂ ਤੈਨੂੰ।
ਕਲਰ ਵੀ ਬੜਾ ਸੋਹਣਾ ਹੈ।
ਹਾਂ, ਸੋਹਣਾ ਸਿਉਂਤਾ, ਵਧੀਆ ਬਣਾਇਆ।
ਬਹੁਤ ਵਧੀਆ। ਵਧੀਆ ਸਿਉਂਦਾ।
ਉਹ ਮੈਂ ਕਿਹਾ ਜੇ ਸਾਨੂੰ ਠੀਕ ਆ ਗਿਆ ਤਾਂ ਸਮਾ ਲਿਆ ਕਰਾਂਗੇ।
ਹਾਂ, ਠੀਕ ਹੈ, ਚਲੋ।
ਹੋਰ ਰਾਤ ਬਣਾਉਣੀ
ਮੈਨੂੰ ਤਾਂ ਜੀ ਬੋਲੀ ਬਾਹਲੀ ਜ਼ਿਆਦਾ ਪਸੰਦ ਹੈ, ਇੰਨੀ ਜ਼ਿਆਦਾ ਚੰਗੀ ਲੱਗਦੀ ਹੈ। ਪੰਮੀ ਭੈਣ ਜੀ ਦਾ ਫੋਨ ਆਇਆ, ਕਹਿੰਦੇ ਜੀ ਤੈਨੂੰ ਜਾਂਦੇ ਜਾਂਦੇ ਅਸੀਂ ਉਹ ਦੁੱਧ ਫੜਾ ਦੇ, ਮੱਝ ਸੂਈ ਹੈ। ਤੇ ਮੈਂ ਕਿਹਾ ਫੜਾ ਦਿਓ, ਮੈਨੂੰ ਤਾਂ ਬੋਲੀ ਬਹੁਤ ਚੰਗੀ ਲੱਗਦੀ ਹੈ। ਫੇਰ ਉਹਨਾਂ ਨੇ ਦੁੱਧ ਫੜਾਇਆ।
ਰੋਟੀ ਬਣਾਉਣੀ ਫਿਰ।
ਕੋਈ ਨਹੀਂ, ਬਣਾ ਲੈਣੀ ਆ ਰੋਟੀ ਤਾਂ, ਹਜੇ ਟਾਈਮ ਥੋੜਾ ਹੀ ਹੋਇਆ ਹੋਣਾ ਮੈਨੂੰ ਲੱਗਦਾ, ਬਾਹਲਾ ਤਾਂ ਨਹੀਂ ਟਾਈਮ ਹੋਇਆ।
ਹਾਂ, ਚਲ ਆਪਾਂ ਨੂੰ ਤਾਂ ਪਾਈ
ਭੁੱਖ ਹੀ ਨਹੀਂ ਲੱਗੀ ਹਜੇ ਤਾਂ ਜ਼ਿਆਦਾ ਅੱਜ, ਪਤਾ ਨਹੀਂ ਕੀ ਗੱਲ।
ਪਰ ਦੁਪੱਟਾ ਨਹੀਂ ਰਹਿੰਦਾ ਸਿਰ ਤੇ।
ਦੁਪੱਟਾ ਦੂਜਾ ਹੈ ਨਾ।
ਕੂੜਾ ਹੈ ਕਾਲਾ, ਫਿਰ ਨਹੀਂ ਰਹਿੰਦਾ।
ਨਹੀਂ, ਦੁਪੱਟਾ ਹਾਂ ਸੋਹਣਾ ਤਾਂ ਬਹੁਤ ਲੱਗਦਾ ਹੈ, ਬੜਾ ਸੋਹਣਾ ਲੱਗਦਾ।
ਹਾਂ,
ਮੈਨੂੰ ਤਾਂ ਐਂ ਲੱਗਦਾ ਤੂੰ ਕਾਲਾ ਟਿੱਕਾ ਲਾ ਲਾ ਅੱਜ ਕੰਨ ਪਿੱਛੇ, ਕੰਨ ਦੇ ਪਿੱਛੇ ਕਾਲਾ ਟਿੱਕਾ ਲਾ ਲਾ ਅੱਜ,
ਹੈ ਆਹੋ ਆਹੋ
ਨਜ਼ਰ ਲੱਗੂਗੀ, ਇੰਨੀ ਸੋਹਣੀ ਲੱਗਦੀ ਆ। ਦੱਸੋ ਜੀ ਬੀਬੀ ਕਿੰਨੀ ਕੁ ਸੋਹਣੀ ਲੱਗਦੀ ਆ ਤੁਹਾਨੂੰ, ਸਾਰੇ ਜਾਣੇ ਦੱਸਿਓ। ਸਹੀ ਗੱਲ ਹੈ, ਮੈਨੂੰ ਹੀ ਸੋਹਣੀ ਲੱਗਦੀ ਹੈ ਕਿ ਤੁਹਾਨੂੰ ਵੀ ਸਾਰਿਆਂ ਨੂੰ ਸੋਹਣੀ ਲੱਗਦੀ ਹੈ?
ਆਹੋ ਆਹੋ।
ਇਹ ਰੰਗ ਸੂਟ ਦਾ ਬੜਾ ਜ਼ਿਆਦਾ ਜਚਿਆ।
ਇਹ ਮੈਂ ਨਾ ਜ਼ਿੰਦਗੀ 'ਚ ਪਹਿਲੀ ਵਾਰ ਪਾਇਆ ਰੰਗ ਇਹ।
ਅੱਛਾ,
ਮੈਂ ਪਾਇਆ ਹੀ ਨਹੀਂ ਜਾਮਨੀ ਸੂਟ,
ਅੱਛਾ, ਪਹਿਲੀ ਵਾਰ ਪਾਇਆ, ਫਿਰ ਤੈਨੂੰ ਫੀਲਿੰਗ ਕਿਹੋ ਜਿਹੀ ਆ ਰਹੀ ਹੈ ਫਿਰ ਹੁਣ ਪਾ ਕੇ
ਮੈਂ ਤਾਂ ਕਦੇ ਰੰਗ ਹੀ ਨਹੀਂ ਪਾਇਆ ਇਹ। ਹਾਂ, ਮੈਂ ਇਹ ਰੰਗ ਹੀ ਨਹੀਂ ਪਾਇਆ ਕਦੇ।
ਤੈਨੂੰ? ਅੱਛਾ, ਮੈਨੂੰ ਵੀ ਐਂ ਲੱਗ ਰਿਹਾ ਵੀ ਤੂੰ ਇਹ ਰੰਗ ਕਦੇ ਪਾਇਆ ਨਹੀਂ।
ਪਾਇਆ ਨਹੀਂ, ਮੈਂ ਰੰਗ ਪਾਇਆ ਹੀ ਨਹੀਂ ਕਦੇ।
ਨਾ ਨਹੀਂ, ਫਿਰ ਤੈਨੂੰ ਕਿਹੋ ਜਿਹਾ ਫੀਲ ਹੋ ਰਿਹਾ ਅੱਜ? ਦੱਸੋ ਜੀ, ਤੁਹਾਨੂੰ ਅੱਜ ਨਵਾਂ ਸੂਟ ਪਾ ਕੇ ਕਿਹੋ ਜਿਹਾ ਫੀਲ ਹੋ ਰਿਹਾ?
ਇਹ ਵਾਲਾ ਰੰਗ ਪਾ ਕੇ ਤੁਹਾਨੂੰ ਅੱਜ ਕਿਹੋ ਜਿਹਾ ਫੀਲ ਹੋ ਰਿਹਾ ਦੱਸੋ?
ਵਧੀਆ ਲੱਗਦਾ।
ਅੱਛਾ ਕਿ ਬਹੁਤ ਵਧੀਆ?
ਠੀਕ ਹੈ।
ਸੋ ਸੋ
ਹਾਂ, ਦਿੱਤਾ ਵੀ ਹੈ ਪੇਕਿਆਂ ਨੇ।
ਲੈ ਫੇਰ ਤਾਂ ਬੜੀ ਵੱਡੀ ਗੱਲ ਹੋਈ ਪਈ ਹੈ, ਪੇਕਿਆਂ ਨੇ ਦਿੱਤਾ।
ਹੋਰ ਭਤੀਜੇ ਦੇ।
ਉਧਰੋਂ ਸੂਟ ਪਹਿਲੀ ਵਾਰ ਹੀ ਇਹ ਕਲਰ ਪਾਇਆ ਔਰ ਦਿੱਤਾ ਵੀ ਪੇਕਿਆਂ ਨੇ ਔਰ ਸਿਉਂਤਾ ਵੀ ਪੇਕਿਆਂ ਨੇ।
ਭਤੀਜੀ ਨੂੰ ਦੇ ਦੇਖਾ ਹੋਇਆ ਸੀ ਮੁੰਡਾ ਲਦੇ ਦੇ।
ਅੱਛਾ ਅੱਛਾ, ਸਾਡੇ ਮਾਮੇ ਦੇ ਪੋਤਾ ਹੋਇਆ ਸੀ, ਮਾਮੀ ਨੇ ਦਿੱਤਾ ਸੀਗਾ, ਬਠਿੰਡੇ ਵਾਲੀ ਮਾਮੀ ਨੇ ਦਿੱਤਾ ਸੀਗਾ, ਬੀਬੀ ਦੀ ਵਿਚਕਾਰਲੀ ਭਰਜਾਈ ਨੇ ਦਿੱਤਾ ਸੀ।
ਹਾਂ, ਉਹਨਾਂ ਨੇ ਦਿੱਤਾ ਸੀ।
ਬੜਾ ਸੋਹਣਾ ਲੱਗਦਾ।
ਹਮ।
ਚੱਲ ਤੂੰ thanks ਕਰਦੇ ਫਿਰ, thank you ਕਰਦੇ ਆਪਦੀ ਭਾਬੀ ਦਾ।
Thank you ਭਾਬੀ, ਬਹੁਤ ਸੋਹਣਾ ਸੂਟ ਦਿੱਤਾ ਤੂੰ।
Thank you ਭਾਬੀ। ਦੇਖ ਲਓ ਵੀ ਸਾਡੀ ਬੀਬੀ ਦੀ ਅੰਗਰੇਜ਼ੀ ਸੁਣੋ ਤੁਸੀਂ।
ਹੋਰ
Thank you ਭਾਬੀ, ਤੇ ਬਹੁਤ ਸੋਹਣਾ ਸੂਟ ਦਿੱਤਾ ਹੈ।
ਬਹੁਤ ਸੋਹਣਾ ਸੂਟ ਦਿੱਤਾ।
ਹਾਂ ਚਲੋ ਹੁਣ ਦੇਖਦੇ ਹਾਂ ਭਾਬੀ ਕੀ ਕਹਿੰਦੀ ਹੈ ਤੇਰੀ।
ਉਹ ਦੇਖੂ ਤਾਂ ਆਖੂ ਕੁਛ।
ਹਾਂ ਨਹੀਂ ਵੇਖੂ ਤਾਂ ਸਹੀ ਆਪਦੀ ਨਨਾਣ ਦਾ ਵਲੌਗ।
ਹੋਰ
ਹਾਂ ਚਲੋ ਵਧੀਆ ਲੱਗਦਾ, ਸੋਹਣੇ ਲੱਗਦੇ ਹੁੰਦੇ, ਕਈ ਰੰਗ ਹੀ ਇਹੋ ਜਿਹੇ ਹੁੰਦੇ ਆ, ਸੋਹਣੇ ਲੱਗਦੇ ਹੁੰਦੇ। ਅੱਜ ਬੀਬੀ ਦੇਖੋ ਤੁਸੀਂ ਕਿੰਨੇ ਦਿਨਾਂ ਬਾਅਦ ਮੇਰੇ ਵਲੌਗ ਦੇ ਵਿੱਚ ਆਈ ਹੈ। ਬੀਬੀ ਤਾਂ ਹੁਣ ਮੇਰੇ ਵਲੌਗ ਹੀ ਛੱਡ ਗਈ।
ਉਹ ਮੇਰਾ ਤਾਂ ਬਣਾਉਂਦੀ ਨਹੀਂ, ਫਿਰ ਮੈਂ ਕੀ ਕਰਾਂ?
ਬੀਬੀ ਕਹਿੰਦੀ ਮੇਰਾ ਤਾਂ ਬਣਾਉਂਦੀ ਨੀ।
ਹਾਂ।
ਬਣਾਉਂਦੀ ਤਾਂ ਹੈਗੀ, ਬਣਾਉਂਦੀ ਕਾਹਤੋਂ ਨੀ?
ਹਾਂ, ਮੇਰਾ ਵੀ ਬਣਾ ਦਿਆ ਕਰ।
ਬਣਾਉਂਦੀ ਤਾਂ ਹੈਗੀ, ਕਹਿੰਦੀ ਮੇਰਾ ਵੀ ਬਣਾ ਦੇ ਕਰ।
ਮੈਂ ਤਾਂ ਨਾਲ ਨਿੱਕਾ ਜਿਹਾ ਬਣਾਉਣਾ ਹੁੰਦਾ, ਮੈਂ ਕਿਹੜਾ ਬਾਹਲਾ ਵੱਡਾ ਬਣਾਉਣਾ। ਬਾਹਰ ਦੀਆਂ ਗੱਲਾਂ ਕਰਕੇ ਕਰਨੀਆਂ, ਬਸ ਛੋਟਾ ਜਿਹਾ ਬਣਾਤਾ।
ਅੱਛਾ ਠੀਕ ਠੀਕ ਹੈ, 10 ਦਿਨ ਉਸਕਾ ਹੁਣ ਤਿਆਰ ਕਰ ਲਾ, ਅਗਲਾ ਕਿਹੜਾ ਕਰਨਾ।
ਨੁਕਸਾ ਦੱਸਤਾ, ਬਸ ਠੀਕ ਹੈ। ਆਹ,
ਲਓ ਜੀ, ਬੀਬੀ ਦਾ ਅੱਜ ਸੋਹਣਾ ਸੋਹਣਾ ਸੂਟ ਤੇ ਬੀਬੀ ਨੂੰ ਲੱਗਦੀਆਂ ਨਜ਼ਰਾਂ। ਤੇ ਬੀਬੀ ਕਹਿੰਦੀ ਮੇਰੇ ਵਲੌਗ ਬਣਾਉਂਦੀ ਨਹੀਂ ਹੈਗੀ। ਬਣਾਉਂਦੀ ਕਿਉਂ ਨਹੀਂ, ਬਣਾਉਂਦੀ ਤਾਂ ਹੈਗੀ ਆ। ਕਈ ਵਾਰੀ ਨਾ ਕੰਮ ਹੀ ਇੰਨਾ ਓਵਰਲੋਡ ਹੋ ਜਾਂਦਾ ਹੈ, ਟਾਈਮ ਜਮਾ ਹੀ ਨਹੀਂ ਬਚਦਾ।
ਹੋਰ ਕੰਮ ਜਮਾ ਹੀ ਨਹੀਂ, ਅੱਜ ਤਾਂ ਜਮਾ ਹੀ ਨਹੀਂ।
ਹਾਂ ਹੁਣ ਅੱਜ ਦੇਖ ਲਾ, ਅੱਜ ਕਿੰਨਾ ਕੁ ਟਾਈਮ ਸੀ, ਜਦੋਂ ਦੀ ਮੈਂ ਆਈ ਆ ਮੈਂ ਉਦੋਂ ਦੀ ਲੱਗੀ ਹੋਈ ਆ ਪਾਰਸਲ ਰੈਡੀ ਕਰਨ ਵਾਸਤੇ।
ਹੋਰ ਬੈਠਣ ਦਾ ਟਾਈਮ ਨਹੀਂ ਮਿਲਿਆ।
ਹਾਂ ਬਸ ਆ ਕੇ ਬਸ ਮੈਂ ਜਮਾ ਢੂਈ ਸਿੱਧੀ ਵੀ ਨਹੀਂ ਕਰੀ ਹੈਗੀ, ਆਉਣ ਸਾਰ ਮੈਂ ਬਸ ਫੁਲਕਾ ਖਾ ਕੇ ਤੇ ਆਉਣ ਸਾਰ ਹੀ ਲੱਗ ਗਈ ਆ।
ਸਾਰਾ ਦਿਨ।
ਹਾਂ ਸਾਰਾ ਦਿਨ ਆਹੀ ਕੰਮ ਚੱਲੀ ਜਾਂਦਾ।
ਹੋਰ ਫਿਰ ਸਕੂਲ।
ਤੇ ਚਲੋ ਕੰਮ ਤਾਂ ਜ਼ਰੂਰੀ ਹੈ ਜੀ, ਰੁੱਝੇ ਰਹਿਣਾ ਬਹੁਤ ਜ਼ਿਆਦਾ ਜ਼ਰੂਰੀ ਹੈ।
ਹਾਂ,
ਮੈਂ ਤਾਂ ਕਹਿੰਦੀ ਸਾਰੀਆਂ ਭੈਣਾਂ ਆਪਦੇ ਆਪ ਨੂੰ ਇੰਨਾ ਕੀ ਬਿਜ਼ੀ ਕਰਕੇ ਰੱਖੋ ਕਿ ਤੁਹਾਡੇ ਕੋਲ ਕੋਈ ਟਾਈਮ ਨਾ ਹੋਵੇ ਆਪਦੇ ਦੁੱਖਾਂ ਸੁੱਖਾਂ ਵਾਸਤੇ, ਹਨਾ। ਤੇ ਸੋ ਬਿਜ਼ੀ ਹੋਣਾ, ਕੰਮ ਸਾਡੇ ਕਰਮ ਹੈ ਤੇ ਕਰਦੇ ਰਹਿਣਾ ਚਾਹੀਦਾ ਹੈ, ਹਨਾ। ਸੋ ਆਪਾਂ ਲੱਗੇ ਹੋਏ ਹਾਂ ਫਟਾਫਟ।
ਜੇ ਬੰਦਾ ਬਿਜੀ ਰਹੇ ਤਾਂ ਸੋਚ ਵਧੀਆ ਸੋਚੀ ਜਾਂਦਾ।
ਹਾਂ, ਫਿਰ ਸਾਰਾ ਦਿਨ ਧਿਆਨ ਹੈ ਨਾ ਜਿਹੜਾ ਕੰਮ 'ਚ ਹੀ ਰਹਿੰਦਾ।
ਚਲੋ
ਜਿਵੇਂ ਹੁਣ ਮੇਰਾ ਸਾਰਾ ਧਿਆਨ ਹੈ ਜਿਹੜਾ ਉਹ ਸਾਰਾ ਦਿਨ ਕੰਮ 'ਚ ਰਹਿੰਦਾ, ਜਾਂ ਵਲੌਗ 'ਚ ਵੀ ਅੱਜ ਮੈਂ ਕੱਲ ਨੂੰ ਕਿਹੜਾ ਵਲੌਗ ਪਾਉਣਾ ਹੈ, ਬੀਬੀ ਦਾ ਵਲੌਗ ਬਣਾਉਣਾ ਹੈ, ਸੂਟਾਂ ਵਾਲੀ ਵੀਡੀਓ ਬਣਾਉਣੀ ਹੈ, ਪਾਰਸਲ ਕਿਹਦੇ ਕਿਹਦੇ ਰੈਡੀ ਕਰਨੇ ਆ, ਤੇ ਫਿਰ ਮੈਂ ਦੁਪੱਟੇ ਡਾਈ ਕਰਾ ਕੇ ਲਿਆਉਣੇ ਆ, ਤੇ ਸਕੂਲ ਵੀ ਜਾਣਾ ਹੈ ਹਨਾ, ਤੇ ਸਾਰਾ ਫਿਰ ਮੈਂ ਮੈਨੇਜ ਕਰਦੀ ਰਹਿੰਦੀ ਹਾਂ, ਉਦਾਂ ਹੀ ਸਾਰਾ ਕੁਛ ਉਦਾਂ ਹੀ ਹੋਣ ਲੱਗ ਜਾਂਦਾ ਹੁੰਦਾ ਹੈ।
ਕੰਮ ਜੀ ਉਹਦਾ ਧਿਆਨ
ਤੇ ਟਾਈਮ ਤਾਂ ਵੈਸੇ ਬਿਲਕੁਲ ਨਹੀਂ ਬਚਦਾ, ਜੇ ਮੈਂ ਕਹਾਂ ਵੀ ਕੋਈ ਟਾਈਮ ਮੇਰੇ ਕੋਲ ਫ੍ਰੀ ਹੋਊਗਾ, ਨਹੀਂ ਹੁੰਦਾ ਹੈਗਾ। ਜੇ ਮੈਨੂੰ ਕਿਤੇ ਜਾਣਾ ਵੀ ਪੈ ਜੇ ਨਾ, ਤੇ ਉਹ ਵੀ ਮੇਰੇ ਲਈ ਬਹੁਤ ਵੱਡਾ ਕੰਮ ਹੋ ਜਾਂਦਾ ਵੀ ਮੇਰਾ ਸਾਰਾ ਕੰਮ ਪਿੱਛੇ ਪੈ ਜਾਊਗਾ ਵੀ ਮੈਨੂੰ ਜੇ ਕਿਤੇ ਜਾਣਾ ਪੈ ਗਿਆ। ਸੋ ਜਾਣਾ ਵੀ ਮੇਰੇ ਲਈ ਬਹੁਤ ਔਖਾ ਹੁੰਦਾ, ਘਰੋਂ ਨਿਕਲਣ ਨੂੰ ਮੇਰਾ ਜੀਅ ਨਹੀਂ ਕਰਦਾ ਹੁੰਦਾ ਵੀ ਬਸ ਡਿਊਟੀ ਤੇ ਆਵਾਂ ਤੋਂ ਆਵਾਂ ਤੇ ਬਸ ਮੈਂ ਘਰੇ ਹੀ ਹੋਵਾਂ, ਕਿਉਂਕਿ ਮੇਰੇ ਕੋਲ ਬਿਲਕੁਲ ਵੀ ਟਾਈਮ ਨਹੀਂ ਹੁੰਦਾ ਕਿ ਮੈਂ ਥੋੜੇ ਟਾਈਮ ਲਈ ਵੀ ਇੱਧਰ ਉੱਧਰ ਜਾ ਸਕਾਂ। ਜਿੰਨਾ ਕੁ ਵੀ ਮੈਂ ਜਾਂਦੀ ਹਾਂ, ਮਜਬੂਰੀ 'ਚ ਜਾਂਦੀ ਹਾਂ, ਔਰ ਉਨਾ ਕੁ ਹੀ ਮੇਰਾ ਕੰਮ ਪਿੱਛੇ ਚਲਾ ਜਾਂਦਾ। ਇਸ ਕਰਕੇ ਫਿਰ ਰਾਤ ਨੂੰ ਉਨਾ ਹੀ ਲੇਟ ਹੋ ਜਾਂਦੀ ਹਾਂ, ਕਿਉਂਕਿ ਕੰਮ ਤਾਂ ਕਰਨਾ ਹੀ ਕਰਨਾ ਹੁੰਦਾ, ਐਂ ਤਾਂ ਹੈ ਨਹੀਂਗਾ ਕਿ ਉਹ ਕੰਮ ਛੱਡ ਦਾਂਗੇ ਆਪਾਂ, ਤੇ ਉਨਾ ਹੀ ਫਿਰ ਰਾਤ ਨੂੰ ਲੇਟ ਤੱਕ ਬੈਠਣਾ ਪੈਂਦਾ, ਫਿਰ ਸਵੇਰੇ ਫਿਰ ਜਲਦੀ ਜਾਣਾ ਹੁੰਦਾ। ਸੋ ਆਪਦੇ ਲਈ ਟਾਈਮ ਹੈ ਜਿਹੜਾ ਹੁਣ ਬਿਲਕੁਲ ਨਹੀਂ ਨਿਕਲ ਪਾ ਰਿਹਾ, ਪਰ ਪਰਮਾਤਮਾ ਕਰੇ ਮੈਨੂੰ ਇਦਾਂ ਹੀ ਬਿਜ਼ੀ ਰੱਖੇ ਵਾਹਿਗੁਰੂ, ਜਿਵੇਂ ਹਾਂ ਤੰਦਰੁਸਤੀ ਰੱਖੇ।
ਤੰਦਰੁਸਤੀ ਰੱਖੇ ਪਰਮਾਤਮਾ।
ਜੇ ਬੰਦਾ ਸਿਹਤ ਬੰਦੇ ਦੀ ਠੀਕ ਹੈ ਨਾ, ਤੇ ਆਪਾਂ ਫੇਰ ਘਬਰਾਉਂਦੇ ਨਹੀਂ ਹੈਗੇ ਕੰਮ ਤੋਂ। ਤੇ ਪਰਮਾਤਮਾ ਇਸ ਤਰ੍ਹਾਂ ਸਭ ਨੂੰ ਕੰਮ ਹੈ ਜਿਹੜਾ ਉਹ ਲਾ ਕੇ ਰੱਖੇ। ਮੈਂ ਤਾਂ ਕਹਿੰਦੀ ਹਾਂ ਜਿਸ ਤਰ੍ਹਾਂ ਮੈਨੂੰ ਉਹਨਾਂ ਨੇ ਇੰਨਾ ਬਿਜ਼ੀ ਕੀਤਾ, ਵਾਹਿਗੁਰੂ ਨੇ ਸਭ ਨੂੰ ਇੰਨਾ ਬਿਜ਼ੀ ਕਰਕੇ ਰੱਖੇ। ਤੇ ਬਸ ਹਿੰਮਤ ਨਾ ਹਾਰੋ ਕਿ ਇਹ ਹੋਣਾ ਨਹੀਂ ਹੈਗਾ, ਇਹ ਕਦੇ ਨਹੀਂ ਕਹਿਣਾ ਕਿ ਇਹ ਹੋਣਾ ਨਹੀਂ ਹੈਗਾ। ਕੋਈ ਵੀ ਕੰਮ ਹੈ ਉਹ ਇਨਸਾਨ ਕੋਈ ਕੰਮ ਛੱਡਦਾ ਨਹੀਂ ਹੈਗਾ ਕਰਨਾ। ਇਨਸਾਨ ਨੂੰ ਬਹੁਤ ਤਾਕਤ ਤੇ ਹਿੰਮਤ ਦੇ ਕੇ ਭੇਜਿਆ ਹੋਇਆ ਵਾਹਿਗੁਰੂ ਨੇ। ਸੋ ਜਿਹੜਾ ਇਨਸਾਨ ਆ ਉਹ ਕੋਈ ਵੀ ਕੰਮ ਕਰ ਸਕਦਾ, ਕੋਈ ਕੰਮ ਇਨਸਾਨ ਦੇ ਅੱਗੇ ਟਿਕ ਨਹੀਂ ਸਕਦਾ ਜੇ ਆਪਾਂ ਕਰਨਾ ਚਾਹੀਏ।
ਮੈਂ ਤਾਂ ਆਪ ਪਹਿਲਾਂ ਹੀ ਆਉਂਦੀ ਵੀ ਕਿਹੜਾ ਕੰਮ ਹੈ ਜਿਹੜਾ ਬੰਦਾ ਕਰ ਨਹੀਂ ਸਕਦਾ।
ਹਾਂ, ਨਹੀਂ ਮੈਂ ਤਾਂ ਸਕੂਲ 'ਚ ਵੀ ਬੱਚਿਆਂ ਨੂੰ ਇਹੀ ਕਹਿੰਦੀ ਹੁੰਦੀ ਹਾਂ ਵੀ ਕੋਈ ਕੰਮ ਇਹੋ ਜਿਹਾ ਨਹੀਂ ਹੈ ਜਿਹੜਾ ਆਪਾਂ ਕਰ ਨਹੀਂ ਸਕਦੇ। ਕਦੇ ਇਹ ਨਾ ਕਹੋ ਵੀ ਇਹ ਸਾਡੇ ਤੋਂ ਹੋਣਾ ਨਹੀਂ।
ਬੰਦੇ 'ਚ ਇੰਨੀ ਤਾਕਤ ਭਰੀ ਹੈ ਪਰਮਾਤਮਾ।
ਹਾਂ, ਕਿਉਂਕਿ ਕੰਮ ਹੈ ਜਿਹੜਾ ਜੋ ਵੀ ਵੱਡੇ ਵੱਡੇ ਕਾਰਨਾਮੇ, ਵੱਡੇ ਵੱਡੇ ਕੰਮ ਕਰਦੇ ਨੇ, ਉਹ ਵੀ ਤਾਂ ਇਨਸਾਨ ਹੀ ਕਰਦੇ ਨੇ ਨਾ। ਤੇ ਵੀ ਕਦੇ ਇਹ ਨਾ ਕਿਹਾ ਕਰੋ ਵੀ ਇਹ ਸਾਡੇ ਤੋਂ ਹੋਣਾ ਨਹੀਂ ਹੈ। ਕੋਈ ਵੀ ਕੰਮ ਕਰ ਸਕਦੇ ਹਾਂ ਆਪਾਂ, ਕੁਛ ਵੀ ਕਰ ਸਕਦੇ ਹਾਂ। ਔਰ ਜਿਹੜੀਆਂ ਭੈਣਾਂ ਕਹਿੰਦੀਆਂ ਨੇ ਕਿ ਸਾਨੂੰ ਡਰਾਈਵਿੰਗ ਨਹੀਂ ਆਉਂਦੀ ਤੇ ਸਾਨੂੰ ਇੱਧਰ ਉੱਧਰ ਜਾਣਾ ਔਖਾ ਹੁੰਦਾ ਹੈ, ਉਹ ਡਰਾਈਵਿੰਗ ਸਿੱਖ ਸਕਦੀਆਂ ਨੇ। ਮੈਂ ਨਾ ਤੁਹਾਨੂੰ ਇੱਕ ਐਗਜ਼ਾਮਪਲ ਦਿੰਦੀ ਹਾਂ ਜੀ। ਸਾਡੇ ਨਾ ਮੈਡਮ ਸੀਗੇ ਅਵਨਿੰਦਰ ਮੈਡਮ, ਹਨਾ, ਉਹ ਹੁਣ ਹੋ ਗਏ ਰਿਟਾਇਰ। ਤੇ ਰਿਟਾਇਰ ਹੋਣ ਤੋਂ ਮੈਨੂੰ ਲੱਗਦਾ 6 ਮਹੀਨੇ ਪਹਿਲਾਂ ਉਹਨਾਂ ਨੇ ਗੱਡੀ ਸਿੱਖ ਲਈ ਤੇ ਉਹ ਗੱਡੀ ਤੇ ਆਉਣ ਲੱਗ ਗਏ। ਤੇ ਨਹੀਂ ਤਾਂ ਜੇ ਉਹ ਸੋਚਦੇ ਵੀ ਮੈਂ ਹੁਣ ਗੱਡੀ ਸਿੱਖ ਕੇ ਕੀ ਕਰਨੀ ਆ, ਸਾਰੀ ਜੌਬ ਤਾਂ ਮੈਂ ਕਰ ਲਈ, ਹੁਣ ਮੈਂ ਕਿੱਥੇ ਜਾਣਾ ਹੈ, ਹਨਾ।
ਹਾਂ,
ਨਹੀਂ, ਆਮ ਕਰਕੇ ਲੇਡੀਜ਼ ਇਹ ਸੋਚ ਲੈਂਦੀਆਂ ਨੇ ਕਿ ਹੁਣ ਮੈਂ ਗੱਡੀ ਸਿੱਖ ਕੇ ਕੀ ਕਰਨਾ ਹੈ। ਤੇ ਮੈਂ ਤਾਂ ਆਮ ਵੈਸੇ ਲੇਡੀਜ਼ ਦੇਖੀਆਂ ਨੇ, ਉਹ ਆਈਂ ਕਹਿਣਗੀਆਂ ਵੀ ਚਲ ਕੋਈ ਨਾ, ਹੁਣ ਤਾਂ ਬੱਚੇ ਵੱਡੇ ਹੋ ਗਏ, ਹੁਣ ਆਪਾਂ ਗੱਡੀ ਸਿੱਖ ਕੇ ਕੀ ਕਰਨੀ ਆ। ਆਮ ਆਮ ਇਹ ਲੇਡੀਜ਼ ਇਹ ਗੱਲ ਕਰਦੀਆਂ ਨੇ ਕਿ ਆਪਾਂ ਹੁਣ ਗੱਡੀ ਸਿੱਖ ਕੇ ਕੀ ਕਰਨੀ ਆ। ਮੈਂ ਨਾ ਕੈਮਰਾ ਮਾੜਾ ਜਿਹਾ ਸਟੈਂਡ ਤੇ ਲਾ ਲਾਂ, ਮੇਰੀ ਬਾਂਹ ਦੁਖਣ ਲੱਗ ਗਈ, ਮੈਂ ਤੁਹਾਡੇ ਨਾਲ ਡਿਟੇਲ 'ਚ ਹੀ ਗੱਲ ਕਰ ਲੈਂਦੀ ਆ। ਹੁਣ ਇਹ ਕਰਦੀਆਂ ਹੁੰਦੀਆਂ ਨੇ ਹਨਾ, ਆਮ ਕਰਕੇ ਲੇਡੀਜ਼ ਐਂ ਕਰਦੀਆਂ ਨੇ, ਪਰ ਇਹ ਵਧੀਆ ਗੱਲ ਨਹੀਂ ਹੈਗੀ ਇਹ ਕਹਿਣਾ, ਕਿਉਂਕਿ ਸਿੱਖਣ ਦੀ ਕੋਈ ਉਮਰ ਨਹੀਂ ਹੁੰਦੀ। ਇਨਸਾਨ ਕਦੋਂ ਵੀ ਕੋਈ ਵੀ ਕੰਮ ਜਦੋਂ ਵੀ ਉਹਦਾ ਜੀਅ ਕਰੇ ਉਹ ਸਿੱਖ ਸਕਦਾ।
ਤੇ ਉਹਨਾਂ ਨੇ ਦੇਖ ਲਓ ਗੱਡੀ ਸਿੱਖੀ, ਹੁਣ ਉਹ ਵਧੀਆ ਗੱਡੀ ਚਲਾਉਂਦੇ ਨੇ ਆਪਦਾ, ਜਿੱਥੇ ਜਾਣਾ ਹੁੰਦਾ ਵਾ ਗੱਡੀ ਚੱਕੀ ਹਨਾ, ਕਿਸੇ ਸਹੇਲੀ ਨੂੰ ਮਿਲ ਕੇ ਆਉਣਾ ਹੈ, ਕਿਤੇ ਮਾੜਾ ਮੋਟਾ ਪੇਕੇ ਜਾ ਕੇ ਆਉਣਾ ਹੈ, ਕਿਤੇ ਵੀ ਜਾਣਾ ਹੈ, ਮਾਰਕੀਟ ਜਾਣਾ ਹੈ, ਹਾਂ ਕਿਤੇ ਮਾੜਾ ਮੋਟਾ ਕਿਸੇ ਵੀ ਕੰਮ ਜਾਣਾ ਹੈ ਤੇ ਬੰਦਾ ਗੱਡੀ ਚੱਕਦਾ ਤੇ ਪਹੁੰਚ ਜਾਂਦਾ ਹੈ ਨਾ।
ਬੰਦਾ ਕਿਸੇ ਨੂੰ ਪੁੱਛ ਜਾਵੇ।
ਤੇ ਉਹ ਮੈਡਮ ਵਧੀਆ ਸਿੱਖ ਗਿਆ ਆਪਦੀ ਤੇ ਵੱਡੀ ਗੱਡੀ ਚਲਾਉਂਦੇ ਨੇ ਹੁਣ ਉਹ, ਕੋਈ ਪਰਵਾਹ ਨਹੀਂ ਹੈ ਉਹਨਾਂ ਨੂੰ। ਤੇ ਮੈਨੂੰ ਇਹ ਗੱਲ ਉਹਨਾਂ ਦੀ ਬਹੁਤ ਵਧੀਆ ਲੱਗੀ, ਜਿੰਦਾ ਦਿਲ ਨੇ ਬਹੁਤ ਜ਼ਿਆਦਾ ਹਨਾ, ਖੁਸ਼ ਮਿਜਾਜ ਔਰ ਜਿੰਦਾ ਦਿਲ। ਤੇ ਇਨਸਾਨ ਇਹੋ ਜਿਹਾ ਹੀ ਹੋਣਾ ਚਾਹੀਦਾ, ਉਹਨਾਂ ਨੂੰ ਜਿੰਦਾ ਦਿਲ ਹੋਣਾ ਚਾਹੀਦਾ, ਹੌਸਲਾ ਹੋਣਾ ਚਾਹੀਦਾ। ਕਦੇ ਬਸ ਇਹ ਤਾਂ ਕਦੇ ਹੀ ਨਾ ਸੋਚੋ ਕਿ ਹੁਣ ਤਾਂ ਜਵਾਕ ਚਲਾਉਣਗੇ, ਤੁਸੀਂ ਆਪਣੇ ਲਈ ਵੀ ਤਾਂ ਕਰਨਾ ਹੀ ਹੈ ਸਾਰਾ ਕੁਛ, ਆਪਣੇ ਵੀ ਤਾਂ ਸ਼ੌਕ ਹੁੰਦੇ ਨੇ ਕੁਛ ਨੂੰ। ਤੇ ਮੈਂ ਤਾਂ ਕਹਿੰਦੀ ਹਾਂ ਸਾਰੀਆਂ ਭੈਣਾਂ ਨੂੰ ਡਰਾਈਵਿੰਗ ਜ਼ਰੂਰ ਆਉਣੀ ਚਾਹੀਦੀ ਹੈ, ਦੁੱਖ ਦੇ ਸੁੱਖ ਦੇ ਵੇਲੇ ਇੱਕ ਵੇਲੇ ਕਦੇ ਵੀ ਤੁਹਾਨੂੰ ਲੋੜ ਪੈ ਜਾਂਦੀ ਹੈ।
ਬੰਦਿਆਂ ਨੂੰ ਝੱਕ ਜਾਓ।
ਤੇ ਹੁਣ ਦੇਖੋ ਤੁਸੀਂ ਅੱਜ ਕੱਲ੍ਹ ਘਰਾਂ ਦੇ ਵਿੱਚ ਬੱਚੇ ਆ ਜਿਹੜੇ ਆਪਾਂ ਬਾਹਰ ਤੋਰਤੇ, ਘਰਾਂ 'ਚ ਦੋ ਦੋ ਇਨਸਾਨ ਰਹਿ ਗਏ ਤੇ ਇੱਕ ਜਣੇ ਨੂੰ ਗੱਡੀ ਆਉਂਦੀ ਹੈ, ਜਿਵੇਂ ਹਸਬੈਂਡ ਨੂੰ ਆਉਂਦੀ ਹੈ, ਵਾਈਫ ਨੂੰ ਨਹੀਂ ਆਉਂਦੀ। ਹਸਬੈਂਡ ਨੂੰ ਕੋਈ ਪ੍ਰੋਬਲਮ ਆ ਜੇ ਤਾਂ ਫਿਰ ਉਹ ਆਂਢ ਗੁਆਂਢ ਦਰਵਾਜ਼ੇ ਖੜਕਾਉਂਦੀ ਫਿਰੂਗੀ। ਤੇ ਕਿੱਥੇ ਤੁਸੀਂ ਆਪਦਾ ਗੱਡੀ ਚੱਕੋ, ਆਪਦੇ ਹਸਬੈਂਡ ਨੂੰ ਲੈ ਜਾਓ, ਮੈਡੀਸਨ ਵਗੈਰਾ ਦਵਾਉਣੀ ਆ, ਕਿਸੇ ਵੇਲੇ ਤਬੀਅਤ ਖਰਾਬ ਹੋ ਗਈ ਹੈ ਨਾ, ਤੇ ਤੁਸੀਂ ਲਿਜਾ ਸਕਦੇ ਹੋ। ਜਿਵੇਂ ਮੈਂ ਹੁਣ ਆਦੇਸ਼ ਦੇ ਪਾਪਾ ਨੂੰ ਐਂ ਲੈ ਕੇ ਤੁਰ ਜਾਂਦੀ ਹੁੰਦੀ ਸੀ ਜਦੋਂ ਉਹ ਢਿੱਲੇ ਹੁੰਦੇ ਸੀਗੇ, ਕਦੇ ਲੈਬ ਜਾਣਾ, ਟੈਸਟ ਕਰਾ ਕੇ ਆਉਣਾ, ਕਦੇ ਕੁਛ ਕਰਨਾ, ਨਹੀਂ ਮੈਂ ਫਿਰ ਕਿਸੇ ਨੂੰ ਪੁੱਛਦੀ ਫਿਰਦੀ ਵੀ ਭਾਈ ਅਸੀਂ ਲੈ ਕੇ ਜਾਣਾ, ਕਿਹਦੀਆਂ ਕਿਹਦੀਆਂ ਬੰਦਾ ਰੋਜ਼ ਮਿੰਨਤਾਂ ਕਰੂਗਾ ਹਨਾ। ਦੇਖੋ ਦੁੱਖ ਸੁੱਖ ਦਾ ਕੁਛ ਪਤਾ ਨਹੀਂ ਹੁੰਦਾ, ਪ੍ਰਮਾਤਮਾ ਕਰੇ ਕਿਸੇ ਤੇ ਨਾ ਆਵੇ, ਪਰ ਜ਼ਰੂਰ ਇਹ ਮਤਲਬ ਕਿ ਲੇਡੀਜ਼ ਜਿਹੜੀਆਂ ਉਹਨਾਂ ਨੂੰ ਜ਼ਰੂਰ ਡਰਾਈਵਿੰਗ ਜ਼ਰੂਰ ਆਉਣੀ ਚਾਹੀਦੀ ਹੈ। ਘਰ 'ਚ ਗੱਡੀ ਹੁੰਦੀ ਹੈ ਹਰ ਇੱਕ ਦੇ, ਅੱਜ ਕੱਲ੍ਹ ਮੈਂ ਦੇਖਿਆ ਕਿ ਤਕਰੀਬਨ ਹਰ ਇੱਕ ਦੇ ਘਰ 'ਚ ਹੁੰਦੀ ਹੈ, ਪਰ ਡਰਾਈਵਿੰਗ ਨਹੀਂ ਆਉਂਦੀ ਹੁੰਦੀ। ਸੋ ਡਰਾਈਵਿੰਗ ਹੈ ਜਿਹੜੀ ਭੈਣੋ ਜ਼ਰੂਰ ਸਿੱਖੋ। ਤੇ ਹੁਣ ਬਾਹਰ ਕੋਈ ਆ ਗਿਆ, ਮੈਂ ਫੇਰ ਬਲੌਗ ਕੰਟੀਨਿਊ ਕਰਦੀ ਹਾਂ, ਮੈਂ ਦੇਖਦੀ ਹਾਂ ਕੌਣ ਆਇਆ।
ਮਾਰਾ ਮਾਰਾ ਉਹਨਾਂ ਬਲੌਗ ਬਣਾ ਦੂੰਗੀ।
ਲੈ ਦੇਖ ਲਾ, ਮਸਾਂ ਆਈ ਆ ਰਾਣੋ ਉਡੀਕਦੇ ਨੂੰ, ਅਸੀਂ ਇੰਨੇ ਫੋਨ ਕਰੇ।
ਅੱਛਾ, ਇੰਨਾ ਦੇਖਿਆ ਮੈਨੂੰ।
ਹਾਂ ਹੋਰ
ਸਤਿ ਸ਼੍ਰੀ ਅਕਾਲ ਜੀ।
ਹੋਰ ਇੰਨੇ ਫੋਨ ਕਰੇ, ਫੋਨ ਕਿਉਂ ਨਹੀਂ ਕਰਦੇ?
ਸਤਿ ਸ਼੍ਰੀ ਅਕਾਲ, ਹੋਰ ਕੀ ਹਾਲ ਹੈ? ਬਹੁਤ ਫੋਨ ਕਰੇ।
ਫੋਨ ਬਸ ਉਹ ਬਾਜ਼ਾਰ।
ਮੈਂ ਕੀਤਾ।
ਅੱਛਾ, ਆਹੋ ਤੁਹਾਡੇ ਫੋਨ ਤੋਂ ਹੀ ਆਇਆ ਸੀਗਾ ਤੇ ਮੈਂ ਚੱਕਣ ਲੱਗੀ, ਫਿਰ ਮੈਂ ਲਾਇਆ ਸੀਗਾ ਤੇ ਤੁਹਾਡਾ ਬਿਜ਼ੀ ਆਈ ਜਾਂਦਾ ਸੀ।
ਹੋਰ ਹਾਂ,
ਤੁਹਾਡੇ ਫੋਨ ਤੇ ਮਾਸੀ ਵੀ ਆਏ ਸੀ।
ਅੱਛਾ
ਮੇਰਾ ਵੀ
ਹਾਂਜੀ, ਤੁਹਾਡੇ ਫੋਨ ਤੇ ਲਾਉਂਦੀ ਸੀ, ਤੁਹਾਡੇ ਤੋਂ ਹੀ ਆਇਆ ਸੀਗਾ ਤੇ ਮੈਂ ਨਾਲ ਦੀ ਨਾਲ ਫਿਰ ਕੀਤੀ ਬੈਕ ਕਾਲ। ਹਾਂ, ਜਾਂ ਤਾਂ ਫਿਰ ਤੁਸੀਂ ਲਾਉਂਦੇ ਹੋਵੋਗੇ ਇੱਧਰੋਂ।
ਉਹ ਪਿੰਡ ਆਏ ਕੈਮਰੇ ਚ ਜਾਂਦੇ ਆ ਬਸ।
ਅੱਛਾ,
ਉਹ ਮੇਰਾ
ਹਾਂ, ਪਤਾ ਨਹੀਂ ਲੱਗਿਆ।
ਸੁਣਾਓ, ਠੀਕ ਠਾਕ, ਵਧੀਆ।
ਹਾਂ ਠੀਕ ਹੈ, ਵਧੀਆ। ਹਾਂ, ਬਾਜ਼ਾਰ ਜਾ ਕੇ।
ਹਾਂਜੀ, ਉਹ ਸਲੂਨ ਦਾ ਸਮਾਨ ਜਿਹਾ ਲੈਣਾ ਸੀ।
ਰੰਗ ਤਾਂ ਕਦੇ ਨਹੀਂ ਕਿਹੜਾ ਮਾਰੇ ਸਾਡੇ ਘਰੇ ਤਾਂ ਕਦੇ ਨਹੀਂ।
ਅੱਛਾ, ਚਲ ਮੈਂ ਹੁਣ ਆ ਕੇ ਇੱਧਰ ਹੀ ਬੈਠੀ ਰਿਹਾ ਕਰਾਂ।
ਜਮਾਂ ਨਹੀਂ ਆਉਂਦੀ,
ਅੱਛਾ, ਨਹੀਂ ਹੁਣ ਬਸ ਆਇਆ ਕਰੂੰਗੀ।
ਹਾਂ
ਹਾਂ,
ਕਦੇ ਨਹੀਂ ਆਈ।
ਹਾਂ, ਹੁਣ ਤਾਂ ਚੱਲ ਨਿਕਲ ਗਈ।
ਗਰਮੀ ਬਾਹਲੀ ਸੀ, ਗਰਮੀ ਨਹੀਂ ਸੀ ਨਿਕਲ ਜਾਂਦੀ ਹਨਾ, ਹੁਣ ਮੌਸਮ ਜਿਹਾ ਠੀਕ ਹੋਇਆ ਮਸਾਂ।
ਹਾਂ ਹਮ, ਹੁਣ ਵੀ ਹਜੇ ਦਿਨੇ ਤਾਂ ਬਹੁਤ ਹੁੰਦੀ ਹੈ ਨਾ।
ਹਾਂਜੀ ਹਾਂ, ਹਜੇ ਤਾਂ ਹੁੰਦੀ ਆ, ਉਹੀ ਆ, ਪਹਿਲਾਂ ਮੌਸਮ ਐ ਲੱਗਦਾ
ਹੂੰ
ਗਰਮੀ ਅਜੇ ਬਹੁਤ ਆ।
ਨਹੀਂ ਸੀ ਵੀ ਫੇਰ ਆ ਜਾਊਗੀ ਗਰਮੀ ਹਨਾ,
ਹੂੰ
ਹਾਂ, ਨਹੀਂ ਨਹੀਂ, ਤੇ ਸੂਜੀ ਤਾਂ ਹੁੰਦੀ ਹੈ ਗਰਮੀ, ਇਸ ਲਈ ਹੁੰਦੀ ਹੈ।
ਦੁਬਾਰਾ ਫੇਰ ਆ ਗਈ ਮੀਂਹ ਜਾਂ ਫਿਰ। ਹਾਂਜੀ ਹਾਂ, ਹੁੰਦੀ ਆ। ਹਾਂ,
ਹੋ ਜਾਊਗੀ ਬਸ, ਹੁਣ ਮੈਨੂੰ ਲੱਗਦਾ 5-7 ਦਿਨਾਂ ਚ ਠੀਕ ਹੋ ਜਾਣੀ ਆ।
ਪਰ ਪਹਿਲਾਂ ਮੌਸਮ ਠੰਡਾ ਰਹਿ ਗਿਆ ਨਾ, ਫਿਰ ਆਪਾਂ
10
ਹਾਂ।
ਨੂੰ ਤਾਂ ਜ਼ਿਆਦਾ ਲੱਗਦੀ ਆ ਹੁਣ।
ਰਾਤ ਦੀ ਤਾਂ ਬਾਹਰ ਠੰਡ ਹੋ ਜਾਂਦੀ ਹੈ। ਅੱਜ ਕੱਲ੍ਹ ਰਾਤ ਤੇ
ਹਾਂਜੀ ਹਾਂ,
ਹੂੰ
ਦਿਨੇ ਗਰਮੀ ਹੁੰਦੀ ਹੈ।
ਸਹੀ ਗੱਲ ਹੈ। ਅਸੀਂ ਵੀ ਪਹਿਲਾਂ ਵੈਸੇ ਚਾਰ ਕੁ ਦਿਨ ਤਾਂ ਏਸੀ ਚਲਾਇਆ ਹੀ ਨਹੀਂ ਸੀਗਾ ਤੇ ਫਿਰ ਗਰਮੀ ਨੇ ਉਹ ਵੀ ਹਾਲ ਕੀਤਾ।
ਹੂੰ ਅੱਛਾ ਅੱਛਾ।
ਉਹ ਤਾਂ ਵਧੀਆ ਲੱਗਦਾ ਸੀ ਮੌਸਮ।
ਮੈਥੋਂ ਤਾਂ ਅੱਜ ਇੱਧਰ ਵੀ ਨਹੀਂ ਜਾਇਆ ਗਿਆ।
ਹਾਂ, ਮੈਂ ਵੀ ਨਹੀਂ ਗਈ ਅੱਜ। ਤੇ ਮੈਂ ਅੱਛਾ।
ਮੈਂ ਤਾਂ ਮੈਥੋਂ ਕੱਲ ਵੀ ਨਹੀਂ ਜਾਇਆ ਗਿਆ ਤੇ ਅੱਜ ਫੇਰ ਨਹੀਂ ਜਾਇਆ ਗਿਆ। ਕੱਲ ਵੀ ਕਾਹਦੇ ਚ ਬਿਜ਼ੀ ਸੀ ਮੈਂ, ਕੱਲ ਵੀ ਕਾਸੇ ਚ ਰਹੀ, ਅੱਜ ਫੇਰ ਅੱਜ ਇੰਨੇ ਜਦੋਂ ਦੀ ਆਈ।
ਕੱਲ ਬਸ ਬਸ ਕੱਲ ਮੈਂ ਵੀ ਸਵੇਰੇ ਫੁੱਲਾਂ ਤੇ ਜਾ ਆਈ ਆ, ਉਦੋਂ ਬਾਅਦ ਤਾਂ ਮੈਂ ਵੀ ਨਹੀਂ ਗਈ ਸ਼ਾਮ ਨੂੰ।
ਹੋਰ ਹੁਣ ਕੱਲ ਨੂੰ ਜਾ ਕੇ ਆਉਂਗੀ। ਐਂ ਤਾਂ ਸੈਟਰਡੇ ਦਾ ਕੋਈ ਹੁੰਦਾ ਨਹੀਂ।
ਨਹੀਂ, ਆਪਾਂ ਤਾਂ ਲਗਾਤਾਰ ਹੀ ਹੈ ਜਿਹਨੇ ਹਾਂ, ਜਿਹਨੇ ਵੈਸੇ ਆਉਣਾ ਜਾਣਾ ਹੁੰਦਾ ਉਹ ਥੋੜਾ ਜਿਹਾ ਸੋਚਦਾ ਹਨਾ।
ਹਾਂ, ਆਪਾਂ ਤਾਂ ਰੋਜ਼ ਹੀ ਜਾਂਦੇ ਆ। ਹਾਂ, ਕੱਲ ਨੂੰ ਜਾ ਕੇ ਆਊਂ।
ਹਾਂ, ਕੱਲ ਮੈਂ ਤਾਂ ਹੋ ਗੋਦੜੀ ਸਾਹਿਬ।
ਭੋਗ ਕਿੱਥੇ? ਅੱਛਾ, ਗੋਦੜੀ ਸਾਹਿਬ ਹੈ। ਮੈਂ ਕਿਹਾ ਕਿਤੇ ਆਪਣੇ ਇੱਥੇ ਹੈ।
ਨਹੀਂ ਨਹੀਂ, ਗੋਦੜੀ ਸਾਹਿਬ।
ਅੱਛਾ ਅੱਛਾ, ਠੀਕ ਹੈ।
ਹਾਂਜੀ।
ਨਹੀਂ ਹੈ, ਬਸ ਨਿਕਲ ਜਾਂਦਾ ਟਾਈਮ, ਸਾਰਾ ਕੁਝ ਹੋ ਜਾਂਦਾ।
ਸਾਰਾ ਕੁਝ।
ਸਹੀ ਗੱਲ ਹੈ, ਸਾਰਾ ਕੁਛ ਹੋ ਜਾਂਦਾ।
ਇਨਸਾਨ ਨਹੀਂ ਮੁੜਦਾ।
ਸਹੀ
ਟਾਈਮ ਦੇਖ ਲਾ ਅੱਗੇ ਅੱਗੇ ਮੈਂ ਆਖਿਆ।
ਅੱਜ ਤਾਂ ਚੰਗੇ ਭਲੇ ਸੀ, ਅੱਜ ਵੀ ਰਾਤ ਨੂੰ ਤਾਂ ਠੀਕ ਠਾਕ ਸੀ।
ਹਾਂ, ਸਹੀ ਗੱਲ ਆ, ਅੱਜ ਸ਼ੁੱਕਰਵਾਰ ਆ, ਹਾਂ, ਸ਼ਨੀਵਾਰ ਸਵੇਰੇ ਹੀ ਹੋਇਆ, ਹਾਂ।
ਹਾਂ, ਸ਼ੁੱਕਰਵਾਰ ਨੂੰ।
ਸ਼ਨੀਵਾਰ ਦਾ ਦਿਨ ਹੈ ਬੱਚਾ।
ਸਹੀ ਗੱਲ ਹੈ।
ਕੱਲ ਨੂੰ 8 ਦਿਨ ਹੋ ਜਾਣਗੇ, ਦੇਖ ਲੱਗੇ ਆਮ ਘਰੋਂ।
ਤੇ ਹੋਰ।
ਜਿਹੜੇ ਉਹ ਕਹਿੰਦੇ ਰਾਤ ਵੀ ਨਹੀਂ ਕੱਢਦੇ ਸੀ ਕਿਤੇ।
ਸਹੀ ਗੱਲ ਆ।
ਹੂੰ। ਹੋਰ ਮਾਸੀ ਜੀ ਠੀਕ ਹੈ?
ਹਾਂਜੀ, ਠੀਕ ਆ, ਵਧੀਆ। ਹੋਈ ਤਾਂ ਨੀ ਗੱਲ ਉਹ ਤੋਂ ਬਾਅਦ?
ਨਾ, ਮੁੜ ਕੇ ਹੋਈ ਹੋਈ ਨਹੀਂ ਹੈਗੀ।
ਮੰਮੀ ਨੂੰ ਦੱਸਿਆ ਸੀਗਾ, ਮੈਂ ਕਿਹਾ ਦੀਦੀ ਨੇ ਫੋਨ ਕੀਤਾ ਸੀ, ਤੁਹਾਨੂੰ ਪਤਾ ਨੀ ਲੱਗਿਆ।
ਹੂੰ। ਹੂੰ।
ਕਹਿੰਦੇ ਸੀ, ਕਹਿੰਦੇ ਮੈਂ ਕਰ ਲੂੰਗੀ। ਹਜੇ ਤਾਂ ਦਵਾਈ ਲਈ ਜਾਂਦੇ ਆ।
ਕੋਈ ਨਹੀਂ, ਕਰ ਲੂੰਗੀ ਮੈਂ। ਅੱਛਾ ਅੱਛਾ।
ਹਾਂ, ਉਹ ਡਾਕਟਰ ਕਹਿੰਦਾ ਨਾ ਵੀ ਰੇਸ਼ਾ ਸੀ ਦਿਮਾਗ ਵੀ ਸਿਰ 'ਚ ਵੀ ਰੇਸ਼ਾ ਜੰਮ ਗਿਆ ਜਿਵੇਂ। ਤੇ ਮੰਮੀ ਦਹੀਂ ਦਹੀਂ ਵੀ ਖਾਈ ਗਏ ਆ।
ਅੱਛਾ।
ਤੇ ਪਰਹੇਜ਼ ਤਾਂ ਮੰਮੀ ਸ਼ੁਰੂ ਤੋਂ, ਮੰਮੀ ਡੈਡੀ ਨੂੰ ਵੀ ਕਹਿ ਦਿੰਦੇ ਸੀ ਸਗੋਂ ਦੀ ਵੀ ਤੁਸੀਂ ਪਰਹੇਜ਼ ਜ਼ਿਆਦਾ ਰੱਖਦੇ ਆ, ਵੀ ਕੁਛ ਵੀ ਮਾੜਾ ਜਿਹਾ ਹੁੰਦਾ ਤੇ ਤੁਸੀਂ ਪਰਹੇਜ਼ ਰੱਖਣ ਲੱਗ ਜਾਂਦੇ ਆ। ਤੇ ਮੰਮੀ ਨੂੰ ਬੁਖਾਰ ਬਖੂਰ ਜਿਹਾ ਹੋਇਆ, ਜ਼ੁਕਾਮ ਜ਼ੁਕੂਮ ਜਿਹਾ ਮਾੜਾ ਮੋਟਾ ਸੀਗਾ,
ਹਾਂ,
ਹੂੰ
ਉਵੇਂ ਦਹੀਂ ਦੁਹੀਂ ਖਾਈ ਗਏ। ਹੁਣ ਡਾਕਟਰ ਨੇ ਦੱਸਿਆ ਤੁਸੀਂ ਦਹੀਂ ਬੰਦ ਕਰੋ।
ਅੱਛਾ।
ਤੇ ਹੁਣ ਖੰਘਦੇ ਸੀ, ਖੰਘਦੇ ਵੀ ਸੀ ਤੇ ਤਾਂ ਵੀ ਸਿਰ ਦੁਖਦਾ ਸੀ।
ਨਹੀਂ, ਦਹੀਂ ਤਾਂ ਨਹੀਂ ਖਾਣੀ ਚਾਹੀਦੀ ਬੁਖਾਰ।
ਹੂੰ, ਉਹ ਰੇਸ਼ੇ ਕਰਕੇ ਸੀ।
ਰੇਸ਼ੇ ਕਰਕੇ, ਹਾਂ।
ਹੂੰ।
ਤੇ
ਤੇ ਮੇਰਾ ਵੀ ਨਾ ਰੇਸ਼ੇ ਵਾਲੀ ਨਾਲ ਬਹੁਤ ਦੁਖਦਾ ਹੁੰਦਾ ਸੀ
ਹਾਂ,
ਹਾਂ
ਜਾਂ ਇੱਥੋਂ ਤੇ ਫਿਰ
ਰੇਸ਼ੇ ਨਾਲ ਤਾਂ ਆਹ ਚੀਜ਼ ਬਹੁਤ ਦੁਖਦੀ ਹੁੰਦੀ ਹੈ ਤੇ ਸਿਰ ਐਂ ਲੱਗੂ ਵੀ ਡਿੱਗਦਾ ਹੀ ਹੈ।
ਤੇ ਮੇਰਾ
ਹਾਂ।
ਹਾਂ, ਮੰਮੀ ਦਾ ਵੀ ਐਵੇਂ ਸੀ, ਮੰਮੀ ਕਹਿੰਦੇ ਨੀਵੀਂ ਪਾ ਲੈਣੀ ਤਾਂ ਐਂ ਸਿਰ
ਇੱਕ ਪਾਸਾ ਦੁਖਦਾ ਸੀ।
ਹਾਂ, ਨੀਚੇ ਨੂੰ।
ਭਾਰਾ ਹੋ ਜਾਂਦਾ। ਹਾਂ।
ਫਿਰ ਆਪਰੇਸ਼ਨ ਕਰਾ ਕੇ ਆਂਦਾ ਸੀ ਰੇਸ਼ੇ ਦਾ,
ਅੱਛਾ।
ਹੂੰ।
ਨੱਕ ਦਾ ਆਪਰੇਸ਼ਨ
ਹੂੰ।
ਬੀਬੀ ਦਾ ਹੋਰ ਤਰ੍ਹਾਂ ਦਾ ਸੀ, ਹਾਂ।
ਕੀਤਾ ਸੀ। ਐਂ ਕੱਢਿਆ ਜਿਵੇਂ ਕੰਚ ਹੁੰਦਾ ਜੰਮਿਆ ਉਹਨਾਂ ਨੇ।
ਹੂੰ।
ਹਾਂ
ਉਦੋਂ ਮੁੜ ਕੇ ਨਹੀਂ ਮੇਰਾ ਸਿਰ ਦੁਖਿਆ ਜਮਾਂ ਹੀ।
ਹੂੰ।
ਹਾਂ, ਮੰਮੀ ਨੂੰ ਵੀ ਹੁਣ ਦਵਾਈ ਦਿੱਤੀ ਵੀ।
ਜਾਂ ਨੱਕ ਦੁਖਦਾ ਇੱਥੋਂ ਤੇ ਆਹ ਦੁਖਦਾ, ਗੁਰਪ੍ਰੀਤ ਲੈ ਗਿਆ ਦਾ ਕਰਾ ਹੀ ਦਿਓ ਡਾਕਟਰ, ਆਪਰੇਸ਼ਨ ਕਰਾਉਣਾ ਪਊ।
ਹੂੰ ਹੂੰ ਹੂੰ
ਦਵਾਈਆਂ ਬਹੁਤ ਚਿਰ ਖਾਧੀਆਂ, ਆਰਾਮ ਹੀ ਨਹੀਂ ਸੀ ਆਉਂਦਾ।
ਹੂੰ।
ਫਿਰ ਉਹ ਬਾਅਦ ਆਪਰੇਸ਼ਨ ਕਰਨਾ ਪਊਗਾ, ਫਿਰ ਹੱਥ ਪਾਰੀ ਦੀ ਆਪਰੇਸ਼ਨ।
ਹੂੰ ਹੂੰ। ਮੰਮੀ ਨੂੰ ਵੀ ਦਵਾਈ ਦਿੱਤੀ ਹੈ ਤੇ ਕਹਿੰਦਾ ਸੀ ਵੀ ਹਜੇ ਵੇਖੋ ਤੂੰ ਤੁਹਾਨੂੰ ਚਾਰਾਂ ਪੰਜਾਂ ਦਿਨਾਂ 'ਚ ਹੀ ਪਤਾ ਲੱਗ ਜਾਊ।
ਹਾਂ,
ਹੁਣ ਮੰਮੀ ਨੂੰ ਥੋੜਾ ਜਿਹਾ ਪਤਾ ਤਾਂ ਲੱਗਦਾ, ਕਹਿੰਦੇ ਫਰਕ ਤਾਂ ਹੈਗਾ।
ਹੂੰ। ਹੂੰ।
ਦਵਾਈ ਨਾਲ।
ਹਾਂਜੀ, ਦਵਾਈ।
ਉਹ ਤੇ ਦਵਾਈ ਵੀ ਫਿਰ ਥੋੜੀ ਜਿਹੀ ਲਾਈਟ ਜਿਹੀ ਦਿੰਦੇ ਆ ਨਾ, ਆਪਣੇ ਵਾਲਾ ਕੰਮ ਨਹੀਂ ਨਾ ਹੈਗਾ।
ਹਾਂਜੀ, ਹਾਂ। ਤੇ ਬਸ ਪਰਹੇਜ਼ ਨਾਲ ਵੀ ਜ਼ਿਆਦਾ ਫਰਕ ਤਾਂ ਪਰਹੇਜ਼ ਨਾਲ ਹੀ ਪੈਣਾ ਨਾ।
ਹਾਂ, ਪਰਹੇਜ ਨਾਲ ਪੈਣਾ।
ਹਾਂ।
ਇਹ ਨਿਕਲਦਾ ਰੇਸ਼ਾ?
ਹਾਂਜੀ।
ਨਿਕਲਦਾ?
ਨਹੀਂ ਨਹੀਂ, ਪਤਾ ਨਹੀਂ ਹੁਣ ਵੀ ਉਹ ਸੁੱਕਦਾ ਹੋਣਾ ਦਵਾਈ ਨਾਲ ਫਿਰ। ਅਖੇ ਮੈਂ ਤਾਂ ਕਹਿੰਦੇ।
ਨਹੀਂ, ਇਹ ਸੁਕਾਉਣਾ ਵੀ ਚਾਹੀਦਾ ਅੰਦਰ, ਰੇਸ਼ਾ ਨਿਕਲਣਾ ਚਾਹੀਦਾ।
ਹੂੰ।
ਅੱਛਾ ਜੀ।
ਹਾਂ,
ਦਵਾਈਆਂ ਨਾਲ ਤਾਂ ਅਸਲ ਵੀ ਸੁਕਾਉਂਦੇ ਹੀ ਆ।
ਉਹ ਫਿਰ ਅੰਦਰ ਹੀ ਸਿਰ ਸੁਕਾ ਦਿੰਦੇ ਆ, ਉਹ
ਹਾਂ,
ਹਾਂ ਬਸ।
ਅੰਦਰ ਹੀ ਰਹਿੰਦਾ ਰੇਸ਼ਾ।
ਤੇ ਉਹ ਨਾ ਫਿਰ ਮਤਲਬ ਕਿ ਬੰਦੇ ਦਾ ਸਿਰ ਭਾਰਾ ਹੀ ਰਹਿੰਦਾ, ਉਹ ਗੱਲ ਨਹੀਂ ਹੁੰਦੀ, ਹਲਕਾ ਨਹੀਂ ਹੁੰਦਾ।
ਫਿਰ ਤਾਂ ਭਾਰਾ ਰਹਿੰਦਾ।
ਹੂੰ।
ਨਿਕਲਣਾ ਬਹੁਤ ਜ਼ਰੂਰੀ ਹੈ।
ਮੇਰਾ ਵੇਲਾ ਆਪਰੇਸ਼ਨ ਕਰਕੇ ਉਹਨਾਂ ਨੇ ਕੰਚ ਜੰਮਿਆ ਜਿਵੇਂ ਕੱਢਿਆ ਹੁੰਦਾ,
ਹੂੰ।
ਅੱਛਾ।
ਐਂ ਕੱਢਿਆ ਤੇ ਮੁੜ ਕੇ ਸਿਰ ਹੌਲਾ ਹੋ ਗਿਆ।
ਹਾਂ।
ਉਦੋਂ ਮੁੜ ਕੇ ਮੇਰਾ ਕਦੇ ਨਾ ਸਿਰ।
ਹੂੰ।
ਕੱਲ ਸੱਚ, ਹਾਂ, ਕੱਲ ਪਤਾ ਕੀ ਹੋਇਆ, ਬੀਬੀ ਕਹਿੰਦੀ ਮੇਰੀ ਮਾਈ ਨੂੰ, ਕਹਿੰਦੀ ਮੇਰੇ ਤਾਂ ਅੱਜ ਬਾਹਲਾ ਹੀ ਪੇਟ ਦਰਦ ਹੋਇਆ, ਕਹਿੰਦੀ ਬਾਹਲਾ ਹੀ ਜ਼ਿਆਦਾ ਹੋਇਆ।
ਅੱਛਾ। ਹੂੰ। ਤੇ ਇੱਧਰ ਦੱਸ ਦਿਆ ਕਰੋ ਕੋਈ
ਤੇ
ਨਹੀਂ, ਐਂ ਤਾਂ ਗੈਸ ਸੀ, ਗੈਸ ਬਣੀ।
ਗੱਲਬਾਤ ਹਾਂਜੀ ਹਾਂ।
ਕੱਲ ਫੇਰ ਕਹਿੰਦੀ ਮੈਨੂੰ ਤਾਂ ਐ ਹੋਇਆ ਪਿਆ ਜਿਵੇਂ ਮੈਨੂੰ ਤਾਂ ਕਮਜ਼ੋਰੀ ਵਾਲੀ ਹੋਈ ਪਈ ਹੈ, ਮੈਨੂੰ ਵੀ ਆਈ ਨੂੰ ਹੋਰ ਉਂਝ ਲੱਗੀ। ਤੇ ਫਿਰ ਰੋਟੀ ਖਾ ਕੇ ਮੈਂ ਫਟਾਫਟ ਮੈਂ ਕਿਹਾ ਚੱਲ ਪਹਿਲਾਂ ਤੇਰਾ ਨਾ ਟੈਸਟ ਕਰਾ ਕੇ ਲੈ ਕੇ ਆਈਏ ਵੀ ਐਂ ਕਾਹਤੋਂ ਹੋ ਗਿਆ ਅੱਜ।
ਹੂੰ। ਅੱਛਾ। ਹੂੰ।
ਤੇ ਮੈਂ ਆਖਿਆ ਨਾ ਵੀ ਜਿਹੜੀ ਵੀਕਨੈਸ ਹੈ, ਕਿਤੇ ਕੋਲੇਸਟ੍ਰੋਲ ਦੀ ਦਵਾਈ ਇੰਨੀ ਖਾਈ ਜਾਂਦੀ ਹੈ, ਕਿਤੇ ਜ਼ਿਆਦਾ ਹੀ ਨਾ ਹੋ, ਮਤਲਬ ਡੋਜ਼ ਘਟਾਉਣੀ ਨਾ ਪਵੇ ਹਨਾ।
ਹਾਂਜੀ।
ਤੇ ਫੇਰ ਮੈਂ ਤਾਂ ਕੋਟਕਪੂਰੇ ਲੈ ਕੇ ਗਈ ਬੀਬੀ ਨੂੰ, ਕੋਛੜ ਦੀ ਲੈਬ ਤੇ ਮੈਨੂੰ <laughs> ਜ਼ਿਆਦਾ ਵਿਸ਼ਵਾਸ ਹੈ।
ਅੱਛਾ।
ਫਿਰ ਮੈਂ ਉੱਥੇ ਲੈ ਗਈ, ਉਹ ਕਹਿੰਦੇ ਆ ਕਿ ਵੀ ਅਸੀਂ, ਮੈਂ ਕਿਹਾ ਵੀ ਥਾਇਰਾਇਡ ਵੀ ਕਰਨਾ ਹੈ, ਵੀ ਰੋਟੀ ਤਾਂ ਖਾਧੀ ਹੋਈ ਹੈ।
ਹਾਂਜੀ। ਹੂੰ।
ਕਹਿੰਦੇ ਰੋਟੀ ਦਾ ਤਾਂ ਕਾਈ ਨਹੀਂ, ਗੋਲੀ ਨਾ ਖਾਧੀ ਹੋਵੇ। ਗੋਲੀ ਤਾਂ ਮੈਂ ਕਿਹਾ ਖਾਧੀ ਹੋਈ ਹੈ।
ਅੱਛਾ।
ਫੇਰ ਮੁੰਡਾ ਕਹਿੰਦਾ ਕਿ ਬੀਬੀ ਕਹਿੰਦੀ ਫਿਰ ਆਪਾਂ ਤੜਕੇ ਆ ਜਾਂਗੇ। ਮੈਂ ਆਖਿਆ ਮੈਂ ਇੱਕ ਵਾਰੀ ਤਾਂ ਤੜਕੇ ਤੈਨੂੰ ਲੈ ਆਉਂਗੀ। ਫਿਰ ਲੈਬ ਵਾਲਿਆਂ ਨੂੰ ਮੈਂ ਕਿਹਾ ਤੁਸੀਂ ਬੀਬੀ ਨੂੰ ਜੇ ਘਰੇ ਛੱਡ ਆਉਂਗੇ ਫਰੀਦਕੋਟ, ਫੇਰ ਤਾਂ ਮੈਂ ਲੈ ਆਉਂਗਾ, ਮੈਂ ਸਕੂਲ ਜਾਣਾ ਹੁੰਦਾ।
ਹਾਂਜੀ। ਅੱਛਾ।
ਹਾਂ,
ਹਾਂ।
ਤੇ ਮੈਂ ਉਹ ਕਹਿੰਦਾ ਜੀ ਮੈਂ ਘਰੇ ਆ ਜਾਊਂ ਸਵੇਰੇ, ਕਹਿੰਦਾ
ਅੱਛਾ।
ਹੋਰ ਫਿਰ
ਮੈਂ ਸੰਧਵਾਂ ਦਾ ਸੀ ਉਹ।
ਅੱਛਾ।
ਹਾਂ, ਫਿਰ ਉਹ ਸਵੇਰੇ ਆਇਆ, ਫਿਰ ਮੈਂ ਬੀਬੀ ਨੂੰ ਲੈ ਗਈ ਨਾ ਉੱਥੇ, ਬਸ ਐਂ ਬਿਜ਼ੀ ਹੋ ਗਈ ਬੀਬੀ ਨਾਲ ਹੀ।
ਹਾਂਜੀ।
ਤੇ ਉਹਦਾ ਉਹਨੂੰ ਆਪਣੇ ਘਰੇ ਖਣਕੀ ਨਹੀਂ ਆਉਣਾ ਸੀ, ਆਪਣੇ ਪਿੰਡ ਦੇ ਮੁੰਡੇ ਨੇ ਆਉਣਾ ਸੀ, ਉਹ ਆ ਗਿਆ।
ਹਮ।
ਤੇ ਬਸ ਐਂ ਲੰਘ ਗਿਆ ਟਾਈਮ ਸਾਰਾ।
5000 ਨਾਲ।
ਕੋਈ ਨਾ, ਤੁਸੀਂ ਦੱਸ ਦਿਆ ਕਰੋ ਜੇ ਕਿਤੇ ਲੋੜ ਹੁੰਦੀ ਹੈ ਤਾਂ ਫਿਰ ਹੋਰ। ਸਹੀ ਗੱਲ ਹੈ, ਜਿਵੇਂ ਲੈ ਕੇ ਆਉਣਾ ਸੀ ਫਿਰ ਲੈ ਆਉਂਦੇ ਜਾ ਕੇ
ਹੋਰ ਹਾਂ,
ਤੈਨੂੰ ਪਤਾ ਤੇ ਕੁਛ ਪੁੱਛਿਆ ਹੀ ਨਹੀਂ।
ਜਾਂ ਕੁਛ। ਹਾਂ।
ਤੇ
ਬਸ ਆ।
ਇਹੀ ਹੁੰਦਾ।
ਤੜਕੇ ਫੇਰ ਤੜਕੇ ਉਹ ਆ ਗਿਆ ਤੇ ਉਹ ਮੁੜ ਕੇ ਫੇਰ ਉਹ ਕਹਿੰਦਾ ਵੀ ਆਹ ਚੀਜ਼ ਵੀ ਕਰਦਾ, ਆਹ ਚੀਜ਼ ਵੀ ਕਰਦਾ। ਮੈਨੂੰ ਆਇਆ ਵੀ ਇੱਕ ਵਾਰ ਚ ਸਾਰੇ ਟੈਸਟ ਕਰਦੇ। ਤੇ ਉਹਨੇ ਬਣਾ ਲਿਆ 5500।
ਹਾਂਜੀ।
ਬੀਬੀ ਕਹਿੰਦੀ ਹਾਏ ਮੇਰੇ ਤਾਂ ਇੰਨੇ ਪੈਸੇ ਲੱਗੇ।
ਕਿ ਬੀਬੀ ਨੂੰ ਤਾਂ ਠੀਕ ਹੋ ਜਾਣਾ ਸੀ ਸੁਣ ਕੇ ਨਾ ਹੁਣ ਬਿਮਾਰ ਹੋ ਜੇ।
ਪੈਸਿਆਂ ਕਰਕੇ ਨਹੀਂ ਹੋਣਾ। ਨਹੀਂ ਤੇ ਮੈਂ ਕਿਹਾ ਪੈਸੇ ਕਰਨੇ ਕੀ ਹੈ ਜੇ
ਸਾਢੇ ਪੰਜ।
ਕਰਨੇ ਕੀ, ਸਹੀ ਗੱਲ ਹੈ ਇਹ, ਹਾਂ।
ਆਪਦੇ ਤੇ ਨੀ ਲਾਉਣੇ, ਤੇ ਹੋਰ ਪੈਸੇ ਆਪਾਂ ਕੀ ਕਰਨੇ ਆ।
ਉਹੀ ਹੈ ਨਾ।
ਹਾਂ, ਹੁਣ ਐ ਵੀ ਸਾਰਾ ਟੈਸਟ ਹੋ ਜਾਊਗਾ, ਕੱਲੀ ਕੱਲੀ ਚੀਜ਼, ਮੁੜ ਕੇ ਵਹਿਮ ਨਹੀਂ ਰਹਿਣਾ ਕੋਈ।
ਹਾਂਜੀ। ਪਤਾ ਲੱਗ ਜਾਣਾ, ਸਹੀ ਗੱਲ ਆ।
ਹੋਰ।
ਨਹੀਂ, ਆਪਦੇ ਨਾਲ ਪੈਸਾ ਤਾਂ ਨਹੀਂ ਜ਼ਰੂਰੀ ਗਾ ਆਪਾਂ ਨੂੰ, ਉਦੋਂ ਤਾਂ ਲੱਗਦਾ ਹੁੰਦਾ ਵੀ ਇੰਨੇ ਲੈ ਲਏ, ਇੰਨੇ ਲੈ ਲਏ ਹਨਾ, ਤੇ ਫਿਰ ਇਹ ਚੀਜ਼ ਦਾ।
ਸਹੀ ਗੱਲ ਹੈ। ਨਾਲੇ ਜੇ ਆਪਦੇ ਤੇ ਨਹੀਂ ਲਾਉਣਾ ਫਿਰ ਬੰਦੇ ਨੇ ਕਰਨਾ ਵੀ ਕੀ ਹੈ।
ਹਾਂ, ਫਿਰ ਕਰਨਾ ਕੀ ਹੈ, ਸਹੀ ਗੱਲ ਆ।
ਹੋਰ।
ਮੈਂ ਕਿਹਾ ਤੂੰ ਐਂ ਦੱਸ ਵੀ ਤੈਨੂੰ ਊਂ ਹੀ ਸਵਾਦ ਹੈ ਨਾ ਵੀ ਮੇਰੇ ਕੋਲ ਪੈਸੇ ਪਏ ਆ, ਵੈਸੇ ਤੂੰ ਕਰਨਾ ਤਾਂ ਕੁਛ ਹੈ ਨਹੀਂ।
ਹਾਂ। ਸਹੀ ਗੱਲ ਆ, ਹਾਂ।
ਦਸ ਬੰਦੇ ਨੂੰ ਐਂ ਮੇਰੇ ਕੋਲ ਪੈਸੇ ਹੈ ਨਹੀਂ।
ਇਹੀ ਹਾਂ ਹੌਸਲਾ ਹੁੰਦਾ, ਸਹੀ ਗੱਲ ਆ।
ਹੋਰ।
ਦਿਲ ਕੀ ਚੀਜ਼ ਹੈ ਨਾ।
ਐਵੇਂ ਮੰਮੀ, ਮੈਂ ਅੱਗੇ ਮੰਮੀ ਨੂੰ ਵੀ ਐਵੇਂ ਕਹੂੰਗੀ, ਮੈਂ ਕਿਹਾ ਆਪਦਾ ਕੁਛ ਬਣਾ ਲਿਆ ਕਰੋ, ਨਹੀਂ ਮੈਂ ਵੀ ਬੈਂਕ ਭਰਨ ਵਾਲੀ ਗੱਲ ਹੀ ਆ ਵੀ ਹਨਾ, ਵੀ ਹੁਣ ਕਮਾਈ ਜਾਣੇ ਆ।
ਹਾਂ, ਸਹੀ ਗੱਲ ਹੈ।
ਤੇ ਸਭੀ ਦਾ ਹੁੰਦਾ, ਸਭੀ ਨੂੰ ਪੁੱਛੀ ਜਾਣਗੇ ਤੂੰ ਕੀ ਲੈਣਾ, ਤੈਨੂੰ ਉਹ ਚੀਜ਼ ਲਿਆ ਦੂੰ ਜਿਹੜੀ ਤੂੰ ਆਖੇਂਗੀ।
ਹੂੰ।
ਤੇ ਮੈਂ ਕਿਹਾ ਆਪਦੇ ਵੀ ਸ਼ੌਂਕ ਪੂਰੇ, ਆਪਦੇ ਹੁਣ ਸੂਟ ਲੈਣ ਲੱਗੂ, ਨਹੀਂ ਰਾਣੋ ਇਹ ਤਾਂ ਮਹਿੰਗਾ ਰਹਿਣ ਦੇ।
ਹਾਂ,
<laughs>
ਹਾਂ ਹਨਾ।
ਆਪ ਤਾਂ ਉਹ ਬਹੁਤ ਐਂ ਕਰਦੇ ਆ, ਵਧੀਆ ਨਹੀਂ ਲੈਂਦੇ।
ਹਾਂ। ਤੇ ਆਪਦੇ ਬਸ ਆਏ ਲੈਣ ਲੱਗੇ, ਬਸ ਉਦੋਂ ਆਏਂ ਕਰਦੇ ਨੇ, ਨਹੀਂ ਮੈਂ ਨੀ ਇੰਨੇ ਦਾ ਲੈਣਾ, ਮੈਂ ਨੀ ਐਂ ਕਰਨਾ।
ਕਿ ਡਾਲਰ ਕਮਾਉਣੇ ਆ, ਆਰਾਮ ਨਾਲ ਪਾਓ ਤੇ ਹੰਢਾਓ ਹਨਾ।
ਹਾਂ, ਸਹੀ ਗੱਲ ਆ।
ਹੂੰ। ਕਿੰਨੀ ਔਖੀ ਕਮਾਈ ਕਰਦੇ ਆ। ਹੂੰ।
ਸਹੀ ਗੱਲ ਆ। ਉਹੀ ਆ ਨਾ, ਮੈਂ ਕਹਿੰਦੀ ਹਾਂ ਵੀ ਜਿਹੜਾ ਔਖਾ ਹੋ ਕੇ ਕਮਾਈ ਕਰਦਾ ਨਾ, ਉਹਦੇ ਤੋਂ ਲੱਗਦੇ ਨੀ।
ਹਾਂ,
ਲੱਗਦੇ ਨੀ,
ਹਨਾ।
ਨਹੀਂ ਲੈ।
ਉਹ ਤਾਂ ਲੱਗਦੇ ਨੀ।
ਹਾਂ, ਜਿਹੜਾ ਦੂਸਰਾ ਹੁੰਦਾ ਉਹਦੇ ਤੋਂ ਤਾਂ ਲੱਗ ਜਾਣਗੇ, ਵੀ ਉਹਨੂੰ ਐ ਹੁੰਦਾ ਵੀ ਚੱਲ ਆਉਂਦੀ ਜਾਂਦੀ ਚੀਜ਼ ਆ, ਵੀ ਚੱਲ ਉਹ ਆ ਜਾਣਗੇ ਜਾਂ ਕੁਛ ਮਨ ਨੂੰ ਵੀ ਰੱਬ ਦੇਣ
ਹਾਂ ਹਾਂ, ਜਿਹਨੇ ਆਪ ਔਖਾ ਹੋ ਕੇ ਕਮਾਇਆ।
ਜਿਹੜਾ ਆਪ ਕਮਾਉਂਦਾ ਉਹ ਨਹੀਂ ਲਾ ਸਕਦਾ।
ਵਾਲਾ। ਉਹ ਔਖਾ ਹੋ ਕੇ ਜਿਹੜਾ ਕਮਾਉਂਦਾ ਉਹਨੂੰ ਐਂ ਹੁੰਦਾ ਵੀ।
ਹੁਣ ਤਾਂ ਆਉਣ ਵਾਲੇ ਹੋਣੇ ਆ।
ਹੁਣ ਉਹਨਾਂ ਨੇ ਆ ਜਾਣਾ ਨਵੰਬਰ ਚ।
ਹਾਂ, ਅਕਤੂਬਰ ਦਾ ਮਹੀਨਾ ਰਹਿ ਗਿਆ ਬਸ।
13, ਹਾਂਜੀ ਹਾਂ, 13 14 ਨੂੰ ਆ ਜਾਣਾ ਬਸ।
ਅੱਛਾ, ਲੈ ਲਈ ਟਿਕਟ?
ਹਾਂਜੀ ਹਾਂ। ਹਾਂਜੀ।
ਚਲੋ ਰਹਿ ਗਿਆ ਸਵਾ ਮਹੀਨਾ, ਫਿਰ ਤਾਂ ਰਹਿਣਗੇ 3 ਕੁ ਮਹੀਨੇ।
ਹਾਂਜੀ। ਬਸ ਸਰਦੀ ਸਰਦੀ ਸਾਰੀ ਅਪ੍ਰੈਲ ਚ ਹੀ ਜਾਣਾ, 7-8 ਅਪ੍ਰੈਲ ਨੂੰ ਜਾਂਦੇ ਹੁੰਦੇ ਆ।
ਹਾਂ ਹਾਂ ਹਾਂ।
ਸਵਾ ਮਹੀਨੇ ਲਾ ਜਾਣਗੇ।
ਹਾਂਜੀ।
ਚਲ ਵਧੀਆ ਆਹ ਕੰਮ ਜਿਹਾ ਉਹਨਾਂ ਦਾ ਹਨਾ।
ਹੋਰ ਅਸੀਂ ਅੱਗੇ ਹੱਸੀ ਜਾਂਦੇ ਸੀ, ਅਸੀਂ ਕਿਹਾ ਮਾਸੀ ਜੀ ਨੂੰ ਕਵਾਂਗੇ ਹੁਣ ਇੱਧਰਲਾ ਗੇਟ ਤਾਂ ਖੁੱਲ੍ਹਾ ਹੀ ਰੱਖਿਆ ਕਰੋ ਜੇ,
ਹਾਂ, ਇੱਧਰ ਖੁੱਲ੍ਹਾ ਹੀ
ਖੁੱਲਾ ਹੀ ਰੱਖਾਂਗੇ।
ਤੇ ਇੱਧਰ ਡੋਰ ਬਸ ਆਪਦਾ ਮੰਜਾ ਡਾਹ ਲਿਆ ਕਰੋ ਜੇ,
ਰੱਖ ਲਓ। ਹਾਂ,
ਹੋਰ ਸਹੀ ਗੱਲ ਹੈ, ਵਧੀਆ ਹੈ।
ਤੇ ਮੰਮੀ ਨੇ ਤਾਂ ਤੁਹਾਡੇ ਕੋਲ ਭੇਜ ਇੱਧਰ ਆ ਕੇ ਮੈਂ ਕਿਹਾ ਕੋਲ ਬੈਠ ਜਾ ਕਰਨਗੇ।
ਹਾਂ, ਮੈਂ ਵੀ ਬਹਿ ਜਾ ਕਰੂੰਗੀ ਕਰਕੇ ਗੇਟ ਤਾਂ ਮੈਂ ਖੋਲ ਲਿਆ ਕਰ।
ਹਾਂ, ਸਹੀ ਗੱਲ ਆ। ਵਧੀਆ, ਹਾਂ, ਕਹਿੰਦੇ ਧੁੱਪੇ
ਹੋਰ ਸਰਦੀਆਂ ਚ ਉੱਧਰ ਬਹਿ ਗਈਆਂ।
ਹੋਰ।
ਸੌਂਦੀ ਨਾ, ਵਧੀਆ ਬਈ ਲੱਗਦਾ।
ਹਾਂ।
ਮੰਮੀ ਆਪ ਬਸ ਨਿੱਕੇ ਨਿੱਕੇ ਕੰਮਾਂ ਜਿਹੇ ਨੂੰ ਲੱਗੇ ਰਹਿਣਾ। ਹੁਣ ਅਸੀਂ ਦੀਵਾਲੀ ਤੇ ਸਫਾਈਆਂ ਕਰ ਲੈਣੀਆਂ ਆਉਂਦਿਆਂ ਨੂੰ ਹਨਾ, ਫੇਰ ਵੀ ਪਤਾ ਨੀ ਕੀ ਕੁੱਚਰ ਤੇ ਇੱਧਰ ਫੜ ਲਿਆ ਕੋਈ ਕੋਨਾ ਜਾਂ ਉੱਧਰ ਫੜ ਲਿਆ ਕੋਈ ਕੰਮ ਜਾਂ, ਸਾਨੂੰ ਤਾਂ ਉਹ ਲੱਗਦਾ ਨੀ ਹੁੰਦਾ।
ਹੂੰ।
ਅੱਛਾ।
ਉਹਨਾਂ ਨੂੰ ਨਿੱਕੇ ਨਿੱਕੇ ਕੰਮਾਂ ਜਿਹੇ ਨੂੰ ਲੱਗੇ ਰਹਿਣਾ ਬਸ।
ਹਾਂ।
ਤੇ ਹਾਂ,
ਉਹ ਉੱਥੋਂ ਬਾਹਲੀ ਸਫਾਈ ਚੋਂ ਆਉਂਦੇ ਆ।
ਆਹੋ, ਸਾਰਾ।
ਤੇ ਮੈਂ ਕਿਹਾ ਵੀ ਵੇਖ ਲਾ, ਉਹ ਦਰਾਜਾਂ 'ਚ ਮੈਂ ਹੁਣ ਸੈਟਿੰਗ ਕਰਕੇ ਰੱਖੂੰਗੀ ਆਉਂਦਿਆਂ ਨੂੰ, ਵੀ ਚੱਲ ਉਹਨਾਂ ਨੂੰ ਆਏ ਜੇ ਨਾ ਲੱਗੇ ਹਨਾ, ਵੀ ਹੁਣ ਅਸੀਂ ਥੱਲੇ ਰਹਿੰਦੇ ਹਾਂ ਤੇ ਅਸੀਂ ਆਪਦਾ ਦਰਾਜਾਂ 'ਚ ਜਿਵੇਂ ਸਮਾਨ ਰੱਖਿਆ ਹੋਇਆ, ਦੀਵਾਲੀ ਨੂੰ ਮੈਂ ਪੂਰੀ ਸਫਾਈ ਕਰ ਦੂੰਗੀ।
ਹੂੰ ਹੂੰ ਹੂੰ।
ਫੇਰ ਵੀ ਮੰਮੀ ਨੇ ਇੱਧਰੋਂ ਚੱਕ ਸਮਾਨ ਉੱਧਰ ਰੱਖ, ਉੱਧਰੋਂ ਚੱਕ ਇੱਧਰ ਰੱਖ, ਇੱਧਰੋਂ ਚੱਕ ਅਲਮਾਰੀ ਦਾ ਸਮਾਨ ਉੱਧਰ ਰੱਖ, ਫੇਰ ਵੀ ਨਿੱਕਾ ਮੋਟਾ ਜਿਹਾ ਕਰਦੇ ਫਿਰਨਾ।
ਲੈ। ਹਾਂ।
ਤੇ ਮੈਂ ਕਿਹਾ ਮੰਮੀ ਨੂੰ ਕਹਿੰਦੀ ਹੁੰਦੀ ਸੀ, ਸਲੂਨ ਤੇ ਜਾਂਦੀ ਸੀ, ਤੇ ਮੈਂ ਕਿਹਾ ਟਾਈਮ ਕੱਢ ਲਿਆ ਕਰੋ ਕਦੇ, ਆਂਟੀ ਕੋਲ ਚਲੇ ਜਾਇਆ ਕਰੋ, ਫਿਰ ਇੱਧਰ ਆ ਜਾਇਆ ਕਰੋ ਹਨਾ।
ਆਉਂਦੇ ਹੀ ਨਹੀਂ ਐਤਕੀ ਤਾਂ ਜਮਾਂ ਹੀ ਨਹੀਂ ਆਏ।
ਤੇ ਹਾਂ,
ਐਤਕੀ ਤਾਂ ਨਿਕਲੇ ਜਿਹੇ ਨਹੀਂ ਬਾਹਰ।
ਐਤਕੀ ਤਾਂ ਬਾਹਰ ਹੀ ਨਿਕਲ ਜਾਏ।
ਐਤਕੀ ਉਹ ਕੋਮਲ, ਐਤਕੀ ਤਾਂ ਕੋਮਲ ਕਰਕੇ ਵੀ ਥੋੜਾ ਜਿਹਾ ਬਿਜ਼ੀ ਰਹੇ।
ਸਿਸਟਰ ਵੀ ਆਈ ਸੀ ਨਾ। ਹਾਂ, ਕੋਮਲ ਵੀ ਆਈ ਸੀ ਨਾ।
ਹੈਂ?
ਕੋਮਲ ਕਰਕੇ ਬਿਜ਼ੀ ਰਹੇ ਐਤਕੀ ਤਾਂ, ਮੇਰੀ ਭੈਣ ਆਈ ਸੀ ਨਾ।
ਹਾਂ ਹਾਂ ਹਾਂ
ਉਹਦੇ ਕਰਕੇ ਵੀ ਹੋ ਗਈ।
ਹਾਂ, ਐਤਕੀ ਉਹਦੇ ਕਰਕੇ ਸੀ ਥੋੜਾ ਜਿਹਾ।
ਹਾਂ ਹਾਂ।
ਹੁਣ ਇਸ ਵਾਰੀ ਥੋੜੇ ਜਿਹੇ ਹੋਣਗੇ ਫ੍ਰੀ। ਪਹਿਲੀ ਵਾਰ ਡੈਡੀ ਕਰਕੇ ਹੋ ਗਏ ਸੀ।
ਹੂੰ।
ਹਾਂ,
ਹਾਂ, ਉਦੋਂ ਪਹਿਲਾਂ ਤਾਂ ਬਾਹਲੇ ਔਖੇ ਰਹੇ ਉਦੋਂ।
ਬਸ ਹਾਂ, ਉਦੋਂ ਤਾਂ ਡੈਡੀ ਕਰਕੇ ਨਹੀਂ ਸੀ ਨਿਕਲ ਸਕਦੇ।
ਉਹ ਉਦੋਂ ਬਾਅਦ ਸਗੋਂ ਉਦੋਂ ਆਉ ਜਾਂਦੇ ਸੀ ਇੱਥੇ,
ਹਾਂ।
ਹੂੰ।
ਹੂੰ।
ਐਤਕੀ ਜਮਾਂ ਹੀ ਨਹੀਂ ਆਏ ਬਾਹਲਾ।
ਐਤਕੀ ਹਾਂ,
ਐਤਕੀ ਉਹ ਉਹਦੇ ਚ ਉਲਝ ਗਏ ਨਾ ਕੋਮਲ ਕਰਕੇ।
ਉਹਦੇ 'ਚ ਹੀ ਬਸ ਕਈ ਕਈ ਵਾਰੀ ਉਹਦੇ ਕੋਲੇ ਜਾਣਾ ਹੁੰਦਾ ਸੀ ਜਾਂ ਉਹ ਇੱਥੇ ਆਈ ਹੁੰਦੀ ਸੀ, ਤੇ ਠੰਡ ਵੀ ਐਤਕੀ ਬਾਹਲੀ ਸੀ।
ਹਾਂ।
ਆਹੋ, ਬਾਹਲੀ ਸੀ।
ਉਹਨਾਂ ਦੇ ਆਏ ਤਾਂ ਠੰਡ ਵੀ ਬਾਹਲੀ ਹੋ ਗਈ ਸੀ।
ਹੋਰ ਮਠਿਆਈ ਖਵਾਵਾਂ ਤੁਹਾਨੂੰ?
ਹੋਰ ਬਸ ਵਧੀਆ, ਠੀਕ ਠਾਕ।
ਸਰਾਣੇ ਡੱਬਾ ਰੱਖਿਆ।
ਅੱਛਾ, ਕੋਲ ਹੀ ਰੱਖਦਾ।
ਆਹ ਦੇਖ ਲੈ, ਮੈਨੂੰ ਹੀ ਸ਼ੌਕ ਨਾਲ ਵੈਸੇ ਹੀ ਲਿਆਉਣੀ ਆ।
ਅੱਛਾ, ਵੈਸੇ ਲਿਆਂਦਾ।
ਵੈਸੇ ਹੀ।
ਅੱਛਾ, ਇਹ ਕੀ ਕੋਟਕਪੂਰੇ ਦੀ?
ਹਾਂ। ਮਨਚੰਦੇ ਦੀ, ਕੋਟਕਪੂਰੇ ਮਨਚੰਦੇ ਦਾ ਪਤੀਸਾ।
ਹੂੰ। ਅੱਛਾ।
ਹੂੰ।
ਹੂੰ।
ਊਂ ਹੀ ਕਹਤਾ ਕੱਲ ਬੈਠੀ ਬੈਠੀ ਨੇ, ਮੈਂ ਕਿਹਾ ਬਾਈ ਪਤੀਸਾ ਲਿਆ ਕੇ ਦੇ ਦੋ ਡੱਬੇ ਅੱਧੇ ਅੱਧੇ ਕਿਲੋ ਦੇ, ਤੇ ਬਾਈ ਲਿਆਇਆ।
ਲੋ ਲੋ,
ਹੂੰ।
ਤੇ
ਮੈਂ ਤਾਂ ਕਿਸੇ ਨੂੰ ਦਿੱਤੇ ਆ।
ਬਹੁਤ ਸਵਾਦ ਆ।
ਨਹੀਂ ਨਹੀਂ, ਊਂ ਹੀ ਮੰਗਾ ਲਿਆ। ਤੇ ਫਿਰ ਉੱਥੇ ਜਿਹੜੀਆਂ ਅਸੀਂ ਕਮਰੇ 'ਚ ਚਾਰ ਪੰਜ ਜਾਣੀਆਂ ਬੈਠੀਆਂ, ਸਾਰੀਆਂ ਨੂੰ ਮੈਂ ਇੱਕ ਇੱਕ ਪੀਸ ਦੇਤਾ ਹਨਾ।
ਹੂੰ। ਹੂੰ।
ਫਿਰ ਮੈਂ ਕਿਹਾ ਹੁਣ ਦੁਬਾਰਾ ਲੈਣਾ ਲੈ ਲਓ, ਤੇ ਮੈਂ ਮੁੜ ਕੇ ਬੰਦ ਕਰ ਦੇਣਾ, ਫਿਰ ਮੈਂ ਦੇਣਾ ਨਹੀਂ। ਚੱਲ ਦੋ ਦੋ ਪੀਸ ਉਹਨਾਂ ਨੂੰ ਖਵਾਤੇ। ਉਹ ਅੱਧੇ ਕਿਲੋ ਵਾਲਾ ਤਾਂ ਉੱਥੇ ਹੀ ਨਿਬੇੜਤਾ ਸੀ, ਚਾਰ ਕੁ ਪੀਸ ਹੀ ਰਹਿ ਗਏ ਸੀ।
ਹਾਂ, ਦੋ ਥੋੜੇ।
ਤੇ ਹਾਂ, ਟੇਸਟੀ ਹੈ ਨਾ।
ਬਹੁਤ ਸਵਾਦ ਆ। ਹੂੰ, ਬਹੁਤ।
ਹੋਰ ਲੈ ਲਓ।
ਹਾਂ।
ਨਹੀਂ ਬਸ।
ਆ ਲੈ ਲਓ ਜਿਹੜਾ ਅੱਧਾ ਪੀਸ ਪਿਆ ਚੱਕੋ।
ਦੇਸੀ ਘਿਓ।
ਪਤਾ ਨਹੀਂ ਇਹਦਾ ਦੇਸੀ ਪਰਦੇਸੀ, ਪਰ ਸਵਾਦ ਹੈ।
ਦੇਸੀ ਦਾ ਜਾਂ ਕੀ?
ਦੇਸੀ ਵਾਂਗੂ ਹੀ ਲੱਗਦਾ। ਹੂੰ ਹੂੰ।
ਦੇਸੀ ਵਾਂਗੂ ਲੱਗਦਾ ਨਾ, ਟੇਸਟ ਦੇਸੀ ਵਾਲਾ ਆਉਂਦਾ। ਬਹੁਤ ਜ਼ਿਆਦਾ ਲੈਣਾ ਲੈਣਾ।
ਤੇ
ਨਹੀਂ।
ਮੈਨੂੰ ਮਿੱਠਾ ਘੱਟ ਚੰਗਾ ਲੱਗਦਾ, ਪਤਾ ਨਹੀਂ।
ਅੱਛਾ।
ਚਾਹ ਤਾਂ ਪੀ ਲੈਣੀ ਆ।
ਚੰਗੀ ਗੱਲ ਆ ਵੈਸੇ ਤਾਂ ਮਿੱਠਾ ਘੱਟ ਹੀ।
ਪਤਾ ਨਹੀਂ ਮਿੱਠੇ ਨੂੰ ਮੇਰਾ ਬਾਹਲਾ ਚਿੱਤ ਕਰਦਾ।
ਹਮ।
ਹਾਂ।
ਮੇਰਾ ਤਾਂ ਨਾ ਮਠਿਆਈ ਜਿਹੜੀ,
ਹਮ,
ਹਾਂ।
ਮੇਰੇ ਤਾਂ ਬਾਹਲੀ ਵੀਕਨੈਸ ਹੈ।
ਅੱਛਾ।
ਕੋਈ ਵੀ ਮਠਿਆਈ ਮੇਰੀ ਵੀਕਨੈਸ ਹੈ ਬਸ।
ਬਹੁਤ ਬਹੁਤ। ਤੂੰ ਤਾਂ ਬਾਹਲੀ ਖਾਂਦੀ।
ਹਮ,
ਮੈਥੋਂ ਤਾਂ ਰਿਹਾ ਨਹੀਂ ਜਾਂਦਾ। ਮੈਂ ਤਾਂ ਥੋੜੇ ਚਿਰ ਬਾਅਦ ਮੈਂ ਤਾਂ ਹੌਲ ਜਿਹਾ ਉੱਠਣ ਲੱਗ ਜਾਂਦਾ ਵੀ ਕੁਛ ਨਾ ਕੁਛ ਲਿਆ
ਤੁਸੀਂ ਡੈਡੀ ਵਰਗੇ ਆ।
ਤੇ ਪਾਪਾ ਵੀ
ਡੈਡੀ ਵੀ ਐਵੇਂ ਕਰਦੇ
ਕੇ ਰੱਖਾਂ।
ਬਹੁਤ ਖਾਂਦੇ ਸੀ, ਉਹ ਵੀ ਮਿੱਠਾ ਬਹੁਤ ਖਾਂਦੇ ਸੀ।
ਆ। ਮੈਂ ਘੱਟ ਖਾਂਦੀ ਸੀਗੀ ਤੇ ਕੋਮਲ ਵੀ ਬਹੁਤ ਖਾਂਦੀ, ਡੈਡੀ ਵੀ।
ਹਾਂ।
ਉਹ ਵੀ ਐਂ ਲਿਆਈ ਰੱਖਦੇ ਆ ਵੀ ਐਂ ਨੀ ਵੀ ਜੇ ਕੋਈ ਆਪਣੇ ਹੁਣ ਸਾਡੇ ਗੁਰਪ੍ਰੀਤ ਨੂੰ ਵੀ ਘੱਟ ਸ਼ੌਂਕ ਆ ਵੀ ਆਪ ਨੀ ਲਿਆਉਣੀ ਐ ਮਠਿਆਈ।
ਹਾਂ।
ਹਾਂ।
ਹੂੰ।
ਤੇ ਡੈਡੀ ਨੇ ਵੀ ਐਵੇਂ
ਹੂੰ।
ਅੱਛਾ।
ਥੋੜੇ ਜਿਹੇ ਦਿਨਾਂ ਨੂੰ ਕਿਤੇ ਕੁਛ ਮਿੱਠਾ ਲੈ ਜਾਂਦਾ, ਕਿਤੇ ਕੁਛ ਮਿੱਠਾ ਲੈ ਜਾਂਦਾ, ਹੁਣ ਲਿਆਈ ਰੱਖਣੀ ਆ।
ਹਾਂ।
ਹੂੰ।
ਤੇ ਹੁਣ ਨਹੀਂ ਸੀ, ਹੁਣ ਤੇਰੇ ਪਾਪਾ ਜੀ ਜਮਾਨੇ ਹੁਣ ਤਾਂ ਚਾਹ ਵੀ ਪੀਤੀ।
ਹੂੰ। ਮੈਂ ਹੁਣ ਦੁਪਹਿਰੇ ਰੋਟੀ ਖਾ ਕੇ ਉਦੋਂ ਮੈਨੂੰ ਹੁੰਦਾ ਹੈ ਵੀ ਮੈਂ ਕੁਛ ਖਾਵਾਂ, ਭਾਲ ਆਉਂਦੀ ਹੈ ਮੈਨੂੰ ਮਿੱਠੇ ਦੀ, ਫੇਰ ਬਸ ਇਹ ਖਾ ਲੈਣੀ ਇੱਕ ਪੀਸ।
ਹੂੰ। ਨਹੀਂ ਹੈਗਾ ਵੀ ਬਹੁਤ ਟੇਸਟੀ। ਇਹ ਤਾਂ ਉਹ ਹੋਰ ਹੀ ਸੁੱਕਾ ਸੁੱਕਾ ਜਿਹਾ ਹੁੰਦਾ ਨਾ।
ਬਹੁਤ ਵਧੀਆ ਨਾ, ਸੌਫਟ ਬਹੁਤ ਜ਼ਿਆਦਾ ਹੈ।
ਘਿਓ ਜਿਹੜਾ ਵਧੀਆ ਵਿੱਚ ਸਵਾਦ ਆਉਂਦਾ।
ਹੂੰ।
ਨਹੀਂ ਤਾਂ ਉਹ ਭਰਿਆ ਭਰਿਆ ਜਾਂ ਕੁੜੀ ਜਾਂਦਾ ਲੱਗ ਗਿਆ,
ਹਾਂ, ਭੁਰਦਾ ਨਹੀਂ।
ਹਾਂ।
ਇਹ ਖਾਣਾ ਬਾਹਲਾ ਔਖਾ ਹੁੰਦਾ।
ਉਹ ਨੀ।
ਹੂੰ।
ਹੂੰ।
ਉਹ ਬੀਬੀ ਸੋਨ ਪਾਪੜੀ ਹੁੰਦੀ ਆ, ਉਹ ਸੋਨ ਪਾਪੜੀ ਹੁੰਦੀ ਜ਼ਿਆਦਾ ਭੁਰਭੁਰੀ ਜੀ।
ਇਹ ਨਹੀਂ। ਹਾਂ। ਆਹੋ, ਇਹ ਨਹੀਂ ਹੈ।
ਨਹੀਂ, ਪਤੀਸਾ ਵੀ ਥੋੜਾ ਜਿਹਾ ਮੋਟੇ ਮੋਟੇ ਜਿਹੇ ਪੀਸ।
ਹਾਂ, ਮੋਟੇ ਜਿਹੇ ਪੀਸ, ਮੋਟੇ ਜਿਹੇ ਪੀਸ। ਉਹ ਮੋਟੇ ਪੀਸ ਤਾਂ ਨਾ ਇੰਨਾ ਮੂੰਹ ਸਾਰੀ ਲਪੇਟ ਦਿੰਦੇ ਆ ਬੰਦੇ।
ਹੋਰ ਉਹ ਤਾਂ ਡਿੱਗੀ ਜਾਂਦਾ।
ਹਾਂ, ਨਹੀਂ ਸਹੀ ਗੱਲ ਆ। ਉਹ ਤਾਂ ਭੁਰੀ ਜਾਂਦਾ ਥੱਲੇ, ਉਹ ਨਹੀਂ ਆਏ।
ਹਾਂ, ਡਿੱਗੀ ਜਾਂਦਾ।
ਇੱਕ ਪੈਟੀਜ਼ ਨੂੰ ਲੋਕ ਇੰਨਾ ਖੁਸ਼ ਹੋ ਕੇ ਖਾਂਦੇ ਆ, ਮੈਨੂੰ ਤਾਂ ਉਹ ਇੰਨੀਆਂ ਔਖੀਆਂ ਨੇ ਖਾਣੀਆਂ, ਉਹਦਾ ਬੰਦਾ ਘੋਲ ਕਰਨ ਵਾਲਾ ਕੰਮ ਹੀ ਆ ਉਹਦੇ ਵਿੱਚ ਪੈਟੀਜ਼ ਦਾ।
ਹੂੰ। ਉਹ ਖਲਾਰੇ ਵਾਲਾ ਕੰਮ ਸਹੀ ਗੱਲ ਆ।
ਆਹੋ।
ਹਾਂ।
ਮੈਂ ਜਵਾਕਾਂ ਦੇ ਬਰਥਡੇ ਤੇ ਲੈ ਆਈ ਦੀ ਆ ਨਾ, ਤੇ ਮੈਂ ਆਖੂੰਗੀ, ਮੈਂ ਕਿਹਾ ਇਦਾਂ ਤਾਂ ਸਮੋਸੇ ਹੀ ਚੰਗੇ ਆ।
ਹਾਂ, ਸਹੀ ਗੱਲ ਹੈ, ਉਹ ਤਾਂ ਬਹੁਤ ਔਖੀਆਂ ਨੇ।
ਮੈਂ ਕਿਹਾ ਇਹ ਤਾਂ ਮੈਨੂੰ ਖਲਾਰਾ ਜਿਹਾ ਬੜਾ ਲੱਗਦਾ ਵੀ ਉਹ ਸਾਰਾ ਕੁਝ ਖਿਲਰੀ ਜਾਂਦਾ।
ਹਾਂ, ਉਹ ਨਾ ਬੱਚੇ ਵਾਲਾ ਖੁਸ਼ ਹੋ ਕੇ ਖਾਂਦੇ ਪੈਟੀਜ਼।
ਖਾਂਦੇ ਬੱਚੇ ਜ਼ਿਆਦੇ ਆ।
ਹਾਂ। ਲਓ ਜੀ, ਹੁਣ ਆਪਣੀ ਬੀਬੀ ਰੋਟੀ ਖਾਣ ਲੱਗ ਗਈ, ਰੋਟੀ ਰੂਟੀ ਮੈਂ ਬਣਾਤੀ ਤੇ ਤੁਸੀਂ ਗੱਲਾਂ ਬਾਤਾਂ ਸਾਡੀਆਂ ਸੁਣ ਲਈਆਂ ਰਾਣੋ ਭੈਣ ਦੀਆਂ। ਤੇ ਅੱਜ ਭੈਣ ਜੀ ਨੇ ਜਿਹੜਾ ਦੁੱਧ ਭੇਜਿਆ ਸੀਗਾ ਬੌਲੀ ਬਣਾਉਣ ਵਾਸਤੇ, ਤੇ ਉਹ ਫਿਰ ਆਪਾਂ ਹੁਣ ਇੰਨਾ ਤਾਂ ਭੈਣ ਜੀ ਨੇ ਤਾਂ 4-5 ਕਿਲੋ ਦੀ ਵੱਡੀ ਸਾਰੀ ਕੰਨੀ ਭੇਜਤੀ, ਤੇ ਇੰਨਾ ਤਾਂ ਅਸੀਂ ਯੂਜ਼ ਵੀ ਨਹੀਂ ਕਰਨਾ ਸੀਗਾ, ਫਿਰ ਅਸੀਂ ਵੰਡ ਲਿਆ ਗੁਆਂਢੀਆਂ ਦੇ ਨਾਲ। ਤੇ ਫਿਰ ਮੈਂ ਰਾਣੋ ਨੂੰ ਫੋਨ ਕਰਿਆ ਵੀ ਰਾਣੋ ਲੈ ਜੀ ਆ ਕੇ ਦੁੱਧ ਆਪਣੇ ਹੈਗਾ, ਜੇ ਬੌਲੀ ਤੁਸੀਂ ਪਸੰਦ ਕਰਦੇ ਹੋ। ਕਹਿੰਦੀ ਮੈਂ ਤਾਂ ਬਹੁਤ ਜ਼ਿਆਦਾ ਸ਼ੌਕੀਨ ਹਾਂ ਇਸ ਦਾ। ਫਿਰ ਮੈਂ ਆਖਿਆ ਤੂੰ ਲੈ ਜੀ, ਫਿਰ ਉਹ ਹੁਣ ਲੈ ਕੇ ਗਈ ਸੀਗੀ। ਚਲੋ ਵਧੀਆ ਗੱਲਾਂ ਗੁੱਲਾਂ ਮਾਰ ਲਈਆਂ ਉਹਨਾਂ ਨਾਲ। ਉਸ ਤੋਂ ਬਾਅਦ ਬੀਬੀ ਨੂੰ ਫੁਲਕਾ ਬਣਾਤਾ ਤੇ ਬੀਬੀ ਆਪਦਾ ਫੁਲਕਾ ਖਾਣ ਲੱਗ ਗਈ। ਤੇ ਮੈਨੂੰ ਲੱਗਦਾ ਵਲੌਗ ਹੁਣ ਬਹੁਤ ਜ਼ਿਆਦਾ ਲੰਬਾ ਹੋ ਜਾਊਗਾ।
ਮੈਂ ਤਾਂ ਕੋਈ ਪੀ ਮੈਂ ਤਾਂ ਖਾਵਾਂ ਰੋਟੀ ਖਾਂਦੀ।
ਹਾਂ, ਮੈਂ ਤਾਂ ਰੋਟੀ ਖਾ ਨਹੀਂ ਰਹੀ ਕਿਉਂਕਿ ਮੈਂ ਤਾਂ ਬੌਲੀ ਦੀ ਬਹੁਤ ਜ਼ਿਆਦਾ ਸ਼ੌਕੀਨ ਹੈ। ਆਪਾਂ ਨੂੰ ਫਿਰ ਰੋਟੀ ਨਹੀਂ ਸਵਾਦ ਲੱਗਦੀ <laughs> ਜਦੋਂ ਬੌਲੀ ਪਈ ਹੋਵੇ। ਤੇ ਮੈਂ ਤਾਂ ਬੌਲੀ ਹੋਈ ਆਪਦੀ ਪਤਾ ਨਹੀਂ ਖਾਊਂਗੀ ਕਹਾਂਗੇ ਜਾਂ ਪੀਊਂਗੀ ਕਹਾਂਗੇ, ਮੈਨੂੰ ਸਮਝ ਨਹੀਂ। ਬੌਲੀ ਖਾਂਦੇ ਹੁੰਦੇ ਆ ਨਾ, ਖਾਂਦੇ ਹੁੰਦੇ ਆ, ਬੌਲੀ ਪੀਂਦੇ ਨਹੀਂ ਹੁੰਦੇ।
ਹਾਂ, ਖਾਂਦੇ ਹੁੰਦੇ।
<laughs> ਮੈਂ ਤਾਂ ਬੌਲੀ ਹੀ ਖਾਊਂਗੀ। ਤੇ ਬੀਬੀ ਹੁਣ ਰੋਟੀ ਖਾਂਦੀ ਆ। ਕਾਫੀ ਜ਼ਿਆਦਾ ਲੰਬਾ ਹੋ ਗਿਆ ਵਲੌਗ, ਹੁਣ ਆਪਾਂ ਮੈਨੂੰ ਲੱਗਦਾ ਵਲੌਗ the and ਕਰੀਏ। ਲਓ ਜੀ, ਹੁਣ ਕਰਦੇ ਹਾਂ ਵਲੌਗ the and ਤੇ ਫਿਰ ਮਿਲਦੇ ਹਾਂ ਕੁਝ ਹੋਰ ਸੋਹਣਾ ਜਿਹਾ ਵਲੌਗ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।